ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਸਹਿਯੋਗੀ ਐਮਐਲਏ ਰਾਜੀਵ ਜੋਸ਼ੀ ਰਵਿੰਦਰ ਜੀ ਔਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਜੀ ਔਰ ਅਜੇ ਜੀ ਔਰ ਇਹਨਾਂ ਦੇ ਸਾਰਾ ਜਿਹੜਾ ਡਿਪਾਰਟਮੈਂਟ ਹੈ ਔਰ ਸਾਡੇ ਸਿਵਲ ਸਰਜਨ ਤੇ ਐਸਐਮਓ। ਤੁਹਾਨੂੰ ਪਤਾ ਕਿ ਦੀਵਾਲੀ ਵਾਲੀ ਰਾਤ ਨੂੰ ਇੱਕ ਬਹੁਤ ਵੱਡੀ ਚੋਰੀ ਹੋਈ ਸੀ। ਜਦੋਂ ਲੋਕ ਸਾਰੇ ਸੈਲੀਬ੍ਰੇਟ ਕਰ ਰਹੇ ਸੀ, ਉਦੋਂ ਸਾਡੇ ਜਿਹੜੀਆਂ ਨਸ਼ਾ ਛੁਡਾਉਣ ਵਾਸਤੇ ਜਿਹੜੀ ਸੀ ਦਵਾਈ ਵਰਤਦੇ ਆ, ਅਹ ਕਿਸੇ ਨੇ ਅਹ ਮੈਂ ਕਹੂੰਗਾ ਇੱਕ ਬੜੇ ਅਹ ਜਿਹੜੀ ਹੈਗੀ ਆ ਸਾਜ਼ਿਸ਼ ਔਰ ਨਫੇਰੀਅਸ ਡਿਜ਼ਾਈਨ ਦੇ ਅਹ ਥੱਲੇ ਜਿਹੜਾ ਉਹਨਾਂ ਨੇ ਕੀ ਕੀਤਾ ਕਿ ਜਿਹੜੀ ਸਾਡੇ ਅਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫਰਵਰੀ 'ਚ ਮੀਟਿੰਗ ਕਰਕੇ ਪਹਿਲੀ ਅਪ੍ਰੈਲ ਤੋਂ ਜਿਹੜੀ ਸੀ ਉਹ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਔਰ ਉਹਨੂੰ ਬਹੁਤ ਵੱਡੀ ਜਿਹੜੀ ਕਾਮਯਾਬੀ ਅਹ ਮਿਲ ਰਹੀ ਸੀ। ਉਹਦੇ ਚੋਂ ਵੀਹ ਹਜ਼ਾਰ ਤੋਂ ਵੱਧ ਜਿਹੜੇ ਬੰਦੇ ਆ ਹੁਣ ਤੱਕ ਨਸ਼ਾ ਛੱਡ ਚੁੱਕੇ ਆ। ਔਰ ਮੈਨੂੰ ਇਹ ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਪੁਲਿਸ ਨੇ ਔਰ ਸਾਡੇ ਜਿਹੜੇ ਐਮਐਲਏ ਸਾਹਿਬਾਨ ਆ, ਜਿਹੜਾ ਪਾਰਟੀ ਦਾ ਜਿਹੜਾ ਸਟਰਕਚਰ ਬਣਾਇਆ, ਜਿਹੜੀ ਸਾਡੀ ਸਮੁੱਚੀ ਲੀਡਰਸ਼ਿਪ ਨੇ ਜਿਹੜੀ ਵਿਉਂਤਬੰਦੀ ਬਣਾਈ, ਉਹਦੇ ਵਿੱਚ ਤੁਹਾਡੇ ਵੀ ਜਿਹੜਾ ਕੋਟ ਈਸੇ ਖਾਂ ਦਾ ਜਿਹੜਾ ਸੀਗਾ, ਤੁਸੀਂ ਦੇਖਿਆ ਵੀ ਉਹਦੀ ਕੀ ਹਾਲਤ ਸੀ, ਤੇ ਉਹਨੂੰ ਉਹਨੂੰ ਵੀ ਜਿਹੜਾ ਅਪਗ੍ਰੇਡ ਕਰਕੇ, ਇੰਟੀਗ੍ਰੇਟ ਕਰਕੇ, ਸਾਰੀਆਂ ਸਰਵਿਸਿਜ਼ ਉੱਥੇ ਦੇ ਕੇ, ਆਪਣੀਆਂ ਜਿਹੜੇ ਕਲੀਨਿਕਲ ਸਕਿੱਲਸ ਹੋਰ ਸਾਰੀ ਟ੍ਰੇਨਿੰਗ ਕਰਕੇ ਸਟਾਫ ਦੀ, ਉਹਦੇ ਵਿੱਚ ਵੀ ਇੱਕ ਹਜ਼ਾਰ ਬੱਚੇ ਜਿਹੜੇ ਆ ਉਹ ਨਸ਼ਾ ਛੱਡ ਚੁੱਕੇ ਆ। ਕਿਉਂਕਿ ਜਦੋਂ ਵੀਹ ਹਜ਼ਾਰ ਬੰਦਿਆਂ ਨੇ ਨਸ਼ਾ ਛੱਡਣਾ ਸ਼ੁਰੂ ਕਰਤਾ ਔਰ ਸਾਡਾ ਇੱਕ ਅਸੀਂ ਸੂਰਮਾ ਪ੍ਰੋਗਰਾਮ, ਜਿਹੜੇ ਬੰਦਿਆਂ ਨੇ ਨਸ਼ਾ ਛੱਡਿਆ ਉਹ ਅਹ, ਪਹਿਲਾਂ ਲੋ- ਜਿਹੜੇ ਯੂਥ ਸੀਗੇ ਨਸ਼ਾ ਕਰਨ ਵਾਲੇ, ਲੋਕਾਂ ਨੂੰ ਨਸ਼ਾ ਲੋਕਾਂ ਦੇ ਬੱਚਿਆਂ ਨੂੰ ਨਸ਼ਾ ਕਰਨ ਤੇ ਲਾਉਂਦੇ ਸੀ। ਹੁਣ ਕੀ ਹੋਇਆ ਕਿ ਜਿਹੜੇ ਨਸ਼ਾ ਅਹ, ਜਿਨ੍ਹਾਂ ਨੇ ਛੱਡਿਆ ਸੀਗਾ, ਉਹ ਬੱਚਿਆਂ ਨੂੰ ਲਿਆ ਰਹੇ ਸੀਗੇ, ਨਸ਼ਾ ਛੁਡਾ ਰਹੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਕਿਹਾ ਵੀ ਸਾਡਾ ਤਾਂ ਧੰਦਾ ਬੰਦ ਹੋ ਜਾਏਗਾ। ਇਹਦੇ 'ਚ ਬਹੁਤ ਵੱਡੇ ਵੱਡੇ ਬੰਦੇ, ਇਹਦੇ 'ਚ ਬੜੇ ਬੜੇ ਇੰਟਰਸਟ ਇਨਵੋਲਵਡ ਹੁੰਦੇ ਆ, ਕਿਉਂਕਿ ਇਹ ਜਿਹੜਾ ਲੱਖਾਂ ਨਹੀਂ, ਇਹ ਕਰੋੜਾਂ ਰੁਪਏ ਦਾ ਬਿਜ਼ਨਸ ਹੈ, ਅਰਬਾਂ ਰੁਪਏ ਦਾ ਬਿਜ਼ਨਸ ਹੈ। ਤੇ ਇਹ ਇੱਕ ਮੈਨੂੰ ਲੱਗਦਾ ਵੀ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਵੀ ਹੋਏਗੀ। ਬਟ ਜਿਹੜੀ ਮੈਂ ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਅਹ, ਪੂਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਔਰ ਖਾਸ ਕਰਕੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ, ਅਹ, ਜਿਹੜੇ ਆਪਣੇ ਐਸਐਸਪੀ ਸਾਹਿਬ ਹੈ, ਇਹਨਾਂ ਦੇ ਡੀਐਸਪੀ ਸਾਹਿਬ, ਇਹਨਾਂ ਨੇ ਬਹੁਤ ਅੱਛੀ ਕਾਰਗੁਜ਼ਾਰੀ ਕੀਤੀ ਹੈ ਜੀ। ਸਾਡੇ ਸਿਵਲ ਸਰਜਨ ਵੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਕੰਮ ਕੀਤਾ। ਤੇ ਇਹਨਾਂ ਨੇ ਜਿਹੜੇ ਬੰਦੇ ਸੀ ਜਿਨ੍ਹਾਂ ਨੇ ਗਿਆਰਾਂ ਹਜ਼ਾਰ ਗੋਲੀਆਂ ਸੀ, ਉਹਨਾਂ ਨੂੰ ਆਇਡੈਂਟੀਫਾਈ ਵੀ ਕਰ ਲਿਆ ਤੇ ਉਹਨਾਂ ਨੂੰ ਫੜ ਵੀ ਲਿਆ।
ਤੇ ਇਹ ਬਹੁਤ ਜ਼ਰੂਰੀ ਸੀਗਾ ਜੀ ਸਾਡੇ ਵਾਸਤੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜ਼ੀਰੋ ਟੋਲਰੈਂਸ ਹੈ ਜੀ, ਜਿਹੜਾ ਬੰਦਾ ਵੀ ਸਮਗਲਿੰਗ ਕਰਦਾ ਉਹਦੇ ਵਾਸਤੇ, ਜਿਹੜਾ ਸਰਕਾਰ ਦੇ ਪ੍ਰੋਗਰਾਮ ਨੂੰ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਤਰ੍ਹਾਂ ਵੀ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਾਂ ਉਹ ਪੈਡਲਰ ਹੈ ਜਾਂ ਦਵਾਈਆਂ ਦਾ ਮਿਸਯੂਜ਼ ਕਰਨਾ। ਔਰ ਜਿਹੜੇ ਬੰਦੇ ਨਸ਼ਾ ਵੇਚਦੇ ਆ, ਉਹ ਖਾਲੀ ਸਾਡੀ ਜਵਾਨੀ ਦਾ ਘਾਣ ਤਾਂ ਕਰਦੇ ਹੀ ਕਰਦੇ ਆ, ਲੇਕਿਨ ਇਹਦੇ ਨਾਲ ਨਾਲ ਜਿਹੜੇ ਸਾਡੇ ਪਰਿਵਾਰ ਹੈ, ਉਹ ਪਰਿਵਾਰਾਂ ਨੂੰ ਵੀ ਬਰਬਾਦ ਕਰ ਰਹੇ ਆ। ਸਾਡੇ ਸਮਾਜ ਨੂੰ ਇਹ ਇੱਕ ਕੋਹੜ ਦੀ ਤਰ੍ਹਾਂ ਚੰਬੜੇ ਹੋਏ ਆ, ਜਿਹਦੇ ਨਾਲ ਕਿ ਜਿੱਥੇ ਨਸ਼ੇ ਆ, ਜਦੋਂ ਇਹ ਲੋਕਾਂ ਨੂੰ ਚਿੱਟੇ ਤੇ ਲਾਉਂਦੇ ਆ, ਨਸ਼ੇ ਤੋਂ ਸ਼ੁਰੂ ਕਰਕੇ, ਉਹਦੇ ਨਾਲ ਜਿਹੜੇ ਬੱਚੇ ਆ ਉਹਨਾਂ ਤੋਂ ਚੋਰੀਆਂ ਕਰਾਉਂਦੇ ਆ, ਉਹਨਾਂ ਤੋਂ ਫਿਰੌਤੀ ਦੀਆਂ ਕਾਲਾਂ ਕਰਵਾਉਂਦੇ ਆ। ਇਹ ਸਾਰਾ ਇੱਕ ਨੈਟਵਰਕ ਹੈ। ਇਹ ਜਿਹੜੇ ਮਤਲਬ ਗੈਂਗਸਟਰ ਵੀ ਇਹਦੇ ਵਿੱਚ ਹੈ ਔਰ ਇਹਨੂੰ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਮੁੱਖ ਮੰਤਰੀ ਵੀ, ਅਰਵਿੰਦ ਕੇਜਰੀਵਾਲ ਜੀ ਵੀ ਇਹਨਾਂ ਨੂੰ ਵਾਰਨਿੰਗ ਦੇ ਚੁੱਕੇ ਆ। ਔਰ ਇਹ ਤੁਹਾਡੇ ਸਾਹਮਣੇ ਹੁਣ ਪ੍ਰਤੱਖ ਹੈ ਜੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਕਿ ਜਿਹੜੇ ਬੰਦਿਆਂ ਨੇ ਸਾਡੇ ਉੱਤੋਂ ਗੋਲੀਆਂ ਚੋਰੀ ਕੀਤੀਆਂ ਸੀਗੀਆਂ, ਸਾਡੇ ਕੋਲੇ ਦੀਵਾਲੀ ਵਾਲੀ ਰਾਤ ਨੂੰ ਹੋਈਆਂ, ਸਾਡੇ ਕੋਲੇ ਬਹੁਤ ਘੱਟ ਐਵੀਡੈਂਸ ਸੀ ਔਰ ਪੁਲਿਸ ਨੇ ਇੰਨਾ ਵਧੀਆ ਕੰਮ ਕੀਤਾ ਕਿ ਉਹਨਾਂ ਨੇ ਉਹਨੂੰ ਉਹਨੂੰ ਲੱਭ ਲਿਆ। ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਆ ਜੀ। ਔਰ ਜਿਹੜੇ ਬੰਦੇ ਮਾੜੇ ਕੰਮ ਕਰਦੇ ਆ, ਚਾਹੇ ਉਹ ਨਸ਼ੇ ਵੇਚਦੇ ਆ ਜਾਂ ਉਹ ਫਿਰੌਤੀ ਦੀਆਂ ਕਾਲਾਂ ਕਰਦੇ ਆ ਜਾਂ ਜਿਹੜੇ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਬਾਬੇ ਨਾਨਕ ਦਾ ਅਸੀਂ ਹੁਣੇ ਜਿਹੜਾ ਪ੍ਰਕਾਸ਼ ਪੁਰਬ ਮਨਾਇਆ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਸੀਗੀਆਂ ਨਾ ਜੀ, ਉਹ ਇੱਕ ਅਟਲ ਸੱਚਾਈ ਜਿਹਨੂੰ ਅਸੀਂ ਕਹਿੰਦੇ ਆ, ਮਤਲਬ ਇਟਰਨਲ ਟਰੁੱਥ ਹੈ ਉਹ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਨਾਨਕ ਨੀਵਾਂ ਜੋ ਚਲੇ ਲੱਗੇ ਨਾ ਤੱਤੀ ਵਾਓ, ਤੇ ਉਦੋਂ ਵੀ ਠੀਕ ਸੀ, ਅੱਜ ਵੀ ਠੀਕ ਸੀ। ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਜਿਹੜਾ ਬੰਦਾ ਨਸ਼ਿਆਂ ਦਾ ਵਪਾਰ ਕਰੇਗਾ, ਗੋਲੀਆਂ ਦੇ ਵਿੱਚ ਚੋਰੀ ਕਰੇਗਾ, ਸਰਕਾਰ ਦੇ ਪ੍ਰੋਗਰਾਮ ਨੂੰ ਬਦਨਾਮ ਕਰੇਗਾ, ਉਹਨੂੰ ਛੱਡਾਂਗੇ ਨਹੀਂ ਅਸੀਂ, ਲੱਭ ਲਾਂਗੇ ਉਹਨੂੰ। ਮਤਲਬ ਦੇਸ਼ ਥੋੜ੍ਹਾ ਮੋਟਾ ਟਾਈਮ ਲੱਗ ਸਕਦਾ। ਤੇ ਇਹ ਲਗਾਤਾਰ ਜਿਵੇਂ ਅਸੀਂ ਲੱਗੇ ਹੋਏ ਸੀਗੇ, ਅਸੀਂ ਜਿਹੜਾ ਬੰਦਾ ਵੀ ਗੈਂਗਸਟਰ ਹੈ ਉਹਦੀ ਉਮਰ ਤਿੰਨ ਤੋਂ ਪੰਜ ਸਾਲ ਤੋਂ ਜ਼ਿਆਦਾ ਨਹੀਂ ਹੁੰਦੀ। ਸੋ ਮੈਂ ਆਪਣੇ ਜਿਹੜੇ ਪੰਜਾਬ ਦੇ ਇਸ ਵੇਲੇ ਜੋ ਸਾਡੀ ਜਿਹੜੀ ਪਾਰਟੀ ਆ, ਉਹਨਾਂ ਨੇ ਡਾਕਟਰਾਂ ਦੀ ਟ੍ਰੇਨਿੰਗ ਤੋਂ ਲੈ ਕੇ ਨਵਾਂ ਸਟਾਫ ਭਰਤੀ ਕਰਨਾ, ਸਕਿੱਲ ਡਿਵੈਲਪਮੈਂਟ ਕਰਨਾ, ਬੱਚਿਆਂ ਨੂੰ ਨਸ਼ਾ ਛੁਡਾ ਕੇ ਨਸ਼ੇੜੀ ਪੁੱਤ ਤੋਂ ਕਮਾਊ ਪੁੱਤ ਬਣਾਉਣਾ ਬਹੁਤ ਵਧੀਆ ਸਟ੍ਰੈਟਜੀ ਆ। ਉਹਦੇ ਵਾਸਤੇ ਅਸੀਂ ਜਿਹੜੀ ਟੈਕਨੋਲੋਜੀ ਵੀ ਯੂਜ਼ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕੱਲੀ ਕੱਲੀ ਗੋਲੀ ਕਿੱਥੋਂ ਬਣੀ ਸੀ, ਕਿੱਥੇ ਗਈ, ਕਿਹੜੇ ਮਰੀਜ਼ ਨੂੰ ਦਿੱਤੀ ਗਈ, ਕੱਲੀ ਕੱਲੀ ਗੋਲੀ ਦੀ ਟ੍ਰੇਸਿੰਗ ਹੋਏਗੀ, ਕੱਲੇ ਕੱਲੇ ਪੇਸ਼ੈਂਟ ਦੀ ਟ੍ਰੇਸਿੰਗ ਹੋਏਗੀ। ਔਰ ਇਹਦੇ ਵਿੱਚ ਅਸੀਂ data intelligence and technical support unit ਬਣਾਏ ਆ। ਇਸੇ ਤਰ੍ਹਾਂ ਜਿਹੜੇ ਤੁਹਾਡੇ ਪੁਲਿਸ ਦੇ ਸੱਤ ਸੌ ਬੰਦਿਆਂ ਦੀ ਟ੍ਰੇਨਿੰਗ ਕਰ ਰਹੇ ਆ, ਜਿਹੜੇ ਸਾਡੇ ਕਾਉਂਸਲਰਸ ਆ ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ, ਡਾਕਟਰਾਂ ਨੂੰ ਅਸੀਂ AIIMS, National Institute of Mental Health Neuro Sciences Bangalore, P G I ਤੋਂ ਟ੍ਰੇਨਿੰਗ ਦਵਾ ਰਹੇ ਆ। ਉਹਨਾਂ ਦੇ ਡਾਕ ਉਹਨਾਂ ਦੇ ਜਿਹੜੇ ਜਿਹੜੇ ਹੈਗੇ ਆ ਰਿਸੋਰਸ ਪਰਸਨਸ ਇੱਥੇ ਆ ਕੇ ਸਾਡੇ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਸੋ ਪੰਜਾਬ ਸਰਕਾਰ ਨੇ ਪੂਰਾ ਤਹੱਈਆ ਕਰ ਰੱਖਿਆ। ਇਹਦੇ ਨਾਲ ਨਾਲ।
ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿਲੇਜ ਡਿਫੈਂਸ ਕਮੇਟੀ ਬਣ ਗਈ ਆ। ਯੂਥ ਨੂੰ ਜਿਹੜਾ ਹੈਗਾ ਉਹ ਅੱਗੇ ਆ ਰਿਹਾ, ਯੂਥ ਬਹੁਤ ਲਾਰਜ ਜਿਹੜੀ ਉਹਨਾਂ ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ ਜਿਹੜੀ ਹੈਗੀ ਆ, ਤੇ ਇਹਦੀ ਕਮਿਊਨਿਟੀ ਦੇ ਨਾਲ ਇੰਟੈਗ੍ਰੇਸ਼ਨ ਕਰ ਰਹੇ ਆ, ਤਾਂ ਕਿ ਜਦੋਂ ਕੋਈ ਪਹਿਲਾਂ ਬੰਦਾ ਨਸ਼ਾ ਕਰਦਾ ਸੀ, ਪਹਿਲਾਂ ਤਾਂ ਉਹ ਮਾਂ ਪਿਓ ਨੂੰ ਨਹੀਂ ਦੱਸਦਾ ਸੀ, ਘਰੇ ਚੋਰੀ ਕਰਦਾ ਸੀ। ਜਿਹੜੇ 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 ਇਹ ਸੀਗੇ ਨਾ, ਜਿਹੜੇ ਗੁੰਡੇ ਸੀ, ਜਿਨ੍ਹਾਂ ਨੇ ਜਿਨ੍ਹਾਂ ਨੇ ਗੈਂਗਸਟਰ ਬਣਾਏ ਆ, ਜਿਨ੍ਹਾਂ ਨੇ ਨਸ਼ਿਆਂ ਦਾ ਬਿਜ਼ਨਸ ਕੀਤਾ, ਫਿਰ ਉਸ ਤੋਂ ਘਰ 'ਚ ਚੋਰੀ ਕਰਾਉਂਦੇ ਸੀ, ਫਿਰ ਸਮਾਜ ਵਿੱਚ ਚੋਰੀ ਕਰਾਉਂਦੇ ਸੀ, ਫਿਰ ਉਹਦੇ ਮਾਂ ਪਿਓ ਨਹੀਂ ਦੱਸਦੇ ਸੀ ਵੀ ਇਹ ਤਾਂ ਹੁਣ ਸਾਡੇ ਹੱਥੋਂ ਗਿਆ, ਇਹਦੀ ਭੈਣ ਦਾ ਵਿਆਹ ਨਹੀਂ ਹੋਣਾ, ਸ਼ਰਮ ਦੇ ਮਾਰੇ ਨਹੀਂ ਦੱਸਦੇ ਸੀ। ਉਹ ਸਟਿਗਮਾ ਸੀ ਇਹਦੇ ਨਾਲ। ਤੇ ਅਸੀਂ ਉਹ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹਨੂੰ ਜਿਹੜੀ ਹੈਗੀ ਲੜਾਈ, ਇਹਨੂੰ ਹਰ ਫਰੰਟ ਦੇ ਉੱਤੇ, ਕਮਿਊਨਿਟੀ ਦੇ ਲੈਵਲ ਦੇ ਉੱਤੇ ਉਹਨੂੰ ਡੀਸਟਿਗਮਾਟਾਈਜ਼ ਕਰਕੇ, ਅੱਜ ਵੀ ਜਿਹੜੇ ਬੰਦੇ ਨਸ਼ਾ ਕਰਦੇ ਉਹਨਾਂ ਨਾਲ ਸਾਡੇ ਉਹ ਮਰੀਜ਼ ਹੈ, ਉਹ ਬਿਮਾਰ ਹੈ। ਇਹ ਇੱਕ ਸਾਈਕੋਲੋਜੀਕਲ ਡਿਸਆਰਡਰ ਵੀ ਹੈ, ਉਹਦੇ 'ਚ ਫੈਮਿਲੀ ਪੈਥੋਲੋਜੀ ਵੀ ਹੈ, ਅੱਜ ਵੀ ਉਹਨਾਂ ਦੇ ਕਰ ਰਹੇ ਆ। ਬਟ ਅੱਜ ਜਿਹੜਾ ਹੈਗਾ ਉਹ ਮੋਗੇ ਦੇ ਪ੍ਰਸ਼ਾਸਨ ਨੇ, ਮੋਗੇ ਦੀ ਪੁਲਿਸ ਨੇ, ਪੰਜਾਬ ਪੁਲਿਸ ਨੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਕਿ ਜਿਹੜਾ ਬੰਦਾ ਵੀ ਸਰਕਾਰੀ ਪ੍ਰੋਗਰਾਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੇਗਾ, ਨਸ਼ੇ ਗੋਲੀਆਂ ਚੋਰੀ ਕਰੇਗਾ, ਚੋਰੀ ਕਰਕੇ ਵੇਚੇਗਾ, ਜਾਂ ਸਾਡੇ ਕਿਸੇ ਵੀ ਡੀ ਐਡਿਕਸ਼ਨ ਸੈਂਟਰ ਤੋਂ ਲੈ ਕੇ ਖਬਰ ਲੱਗਦੀ ਹੈ ਜੀ ਕਿ ਫਲਾਣੇ ਡੀ ਐਡਿਕਸ਼ਨ ਸੈਂਟਰ ਦੇ ਬਾਹਰ ਗੋਲੀਆਂ ਤੁਹਾਡਾ ਬੰਦਾ ਵੇਚ ਰਿਹਾ ਜੀ ਅੰਦਰੋਂ ਲੈ ਕੇ, ਉਹ ਜਿਹੜੇ ਇੱਦਾਂ ਦੇ ਬੰਦੇ ਹੋਣਗੇ ਉਹਨਾਂ ਦੀਆਂ ਸਾਰੀਆਂ ਸਬਸਿਡੀਆਂ ਵੀ ਬੰਦ ਹੋਣਗੀਆਂ, ਫ੍ਰੀ ਦੀ ਟ੍ਰੀਟਮੈਂਟ ਵੀ ਬੰਦ ਹੋਏਗੀ। ਫ੍ਰੀ ਇਲਾਜ ਕਰ ਰਹੇ ਹਾਂ ਜੀ, ਨਸ਼ੇ ਦੀ ਗੋਲੀ ਅਸੀਂ ਫ੍ਰੀ ਦੇ ਰਹੇ ਹਾਂ, ਉਹ ਨਸ਼ਾ ਛੁਡਾਉਣ ਦੀ ਗੋਲੀ ਆ, ਨਸ਼ੇ ਦੀ ਗੋਲੀ ਨਹੀਂ ਹੈ, ਸਮਝੋ ਇਹਨੂੰ। ਉਸ ਤੋਂ ਬਾਅਦ ਤੁਸੀਂ ਚਾਹੇ ਕੋਈ ਮਤਲਬ ਕੋਈ ਗੇਮ ਖੇਡਣੀ ਸ਼ੁਰੂ ਕਰ ਦਿਓ, ਕੋਚ ਬਣ ਜਾਓ, ਤੁਸੀਂ ਕੋਈ ਪਲੰਬਰ, ਇਲੈਕਟ੍ਰੀਸ਼ੀਅਨ, ਰੈਫਰੀਜਰੇਸ਼ਨ, ਕੋਈ ਫੂਡ ਕਰਾਫਟ ਦਾ ਇੰਸਟੀਚਿਊਟ ਦੇ ਬੜੀ ਟ੍ਰੇਨਿੰਗ, ਕੋਈ ਕੋਈ ਮੇਲ ਹੇਅਰ ਸਲੂਨ ਦੀ, ਕੋਈ ਬਿਊਟੀ ਪਾਰਲਰ ਦੀ, ਸਭ ਤੋਂ ਟ੍ਰੇਨਿੰਗ ਲੈ ਟ੍ਰੇਨਿੰਗ ਲੈ ਕੇ ਆਪਣਾ ਕੰਮ ਸ਼ੁਰੂ ਕਰੋ। ਉਹਦੇ ਵਾਸਤੇ ਤੁਹਾਨੂੰ ਅਸੀਂ ਗ੍ਰਾਂਟ ਵੀ ਦਿਆਂਗੇ। ਮਤਲਬ ਐਗਰੀਕਲਚਰ ਦੇ ਵਿੱਚ ਹੋਰ ਜਿਹੜਾ ਜਿਹੜਾ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਜਿਹੜਾ ਤੁਹਾਡਾ ਪੈਸ਼ਨ ਹੈ, ਤੁਹਾਨੂੰ ਉਹ ਕੰਮ ਸਿਖਾਵਾਂਗੇ, ਫਾਈਨੈਂਸ਼ੀਅਲ ਹੈਲਪ ਦਿਆਂਗੇ, ਕੰਮ ਸ਼ੁਰੂ ਕਰਾਵਾਂਗੇ, ਪੂਰੀ ਹਮਦਰਦੀ ਹੈ ਸਾਨੂੰ। ਇਹ ਕੰਮ ਅਸੀਂ ਜੇਲ੍ਹਾਂ ਵਿੱਚ ਵੀ ਸ਼ੁਰੂ ਕਰਨ ਜਾ ਰਹੇ ਹਾਂ। ਜੇਲ੍ਹਾਂ ਨੂੰ ਸੁਧਾਰ ਘਰ ਬਣਾਵਾਂਗੇ, ਕੌਂਸਲਰ ਰੱਖਾਂਗੇ ਉੱਥੇ, ਸਾਈਕੈਟਰਿਸਟ ਰੱਖਾਂਗੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਕਿ ਅਸੀਂ ਜਿਹੜੇ ਇੱਕ ਬੰਦੇ ਦੇ ਪੱਚੀ ਪੱਚੀ ਸੈਂਟਰ ਸੀਗਾ, ਅਸੀਂ ਕਿਹਾ ਜੀ ਅਸੀਂ ਪੰਜ ਦੀ ਲਿਮਟ ਲਾਈ ਹੈ ਫਿਲਹਾਲ, ਤੇ ਪੰਜ ਤੋਂ ਵੱਧ ਨਹੀਂ ਹੋ ਸਕਦੇ। ਔਰ ਜਿਹੜੇ ਸਾਡੇ ਕੋਲੇ ਪ੍ਰਾਈਵੇਟ, ਸਾਡੇ ਕੋਲੇ ਗਵਰਨਮੈਂਟ ਦੇ ਸਾਈਕੈਟਰਿਸਟ ਘੱਟ ਸੀਗੇ, ਪ੍ਰਾਈਵੇਟ ਸੀ, ਉਹਨਾਂ ਨੂੰ ਕਿਹਾ ਵੀ ਸਾਡੇ ਨਾਲ ਆ ਕੇ ਪਾਰਟਨਰ ਕਰੋ। ਚਾਲੀ ਡਾਕਟਰਾਂ ਨੇ ਕਿਹਾ ਜੀ ਅਸੀਂ ਤੁਹਾਡਾ ਪ੍ਰੋਗਰਾਮ ਵਧੀਆ, ਅਸੀਂ ਦੋ ਘੰਟੇ ਫ੍ਰੀ ਸੇਵਾ ਦਿਆਂਗੇ, ਤੇ ਅਸੀਂ ਉਹਨਾਂ ਨੂੰ ਡਿਸਪੈਂਸਿੰਗ ਅਲਾਉ ਕਰਤਾ ਤਾਂ ਕਿ ਬਹੁਤੀ ਜਗ੍ਹਾ ਤੇ ਦਵਾਈ ਮਿਲੇ, ਲਾਈਨਾਂ ਨਾ ਲੱਗਣ, ਤੇ ਉਹ ਉਹਦੇ ਵਿੱਚੋਂ ਮਰੀਜ਼ ਠੀਕ ਕਰਨਗੇ, ਐਡਮਿਟ ਸਾਡੇ ਕੋਲੇ ਕਰਨਗੇ ਜੀ, ਸਾਡੇ ਸਰਕਾਰੀ ਹਸਪਤਾਲ 'ਚ ਐਡਮਿਟ ਕਰਨਗੇ, ਉੱਥੇ ਲੋਕਾਂ ਦਾ ਇਲਾਜ ਫ੍ਰੀ ਹੋਏ।
ਮੰਤਰੀ ਸਾਹਿਬ, ਇੱਕ ਸਵਾਲ ਹੈ ਕਿ ਜਿਹੜੇ ਰਿਕਵਰੀ ਹੋਈ ਹੈ, ਰਿਕਵਰੀ ਕਿੰਨੀ ਗੋਲੀਆਂ ਦੀ ਹੋਈ ਹੈ ਤੇ ਕਿੰਨੇ ਜਾਣੇ ਸੀਗੇ, ਤੇ ਨਾਲ ਦੀ ਨਾਲ ਇਹ ਇਹਨਾਂ ਨੇ ਵੇਚੀਆਂ ਸੀ ਗੋਲੀਆਂ ਕਿ ਅਹ, ਕੀ ਮੰਤਵ ਸੀ ਇਹਨਾਂ ਦਾ?
ਹਾਂ, ਇਹ ਗਿਆਰਾਂ ਹਜ਼ਾਰ ਸੀਗਾ ਜੀ, ਇਹਦੇ ਚੋਂ ਦਸ ਹਜ਼ਾਰ ਮਤਲਬ ਇੱਕ ਸੌ ਪੰਜਾਹ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਕਵਰ ਹੋ ਗਈਆਂ।
ਪਿੱਛੇ ਪਿੱਛੇ ਕੌਣ ਹੈ ਜੀ ਇਹਨਾਂ ਦੇ?
ਸਿਰਫ ਸਾਢੇ ਕੁ ਅੱਠ ਸੌ ਗੋਲੀਆਂ ਜਿਹੜੀਆਂ ਸੀ ਉਹਨਾਂ ਨੇ ਉਹ ਉਹਨਾਂ ਨੇ ਵੇਚੀਆਂ ਹੈਗੀਆਂ, ਲੇਕਿਨ ਉਹਨਾਂ ਨੂੰ ਉਹ ਬਹੁਤ ਮਹਿੰਗੀਆਂ ਪੈਣਗੀਆਂ।
ਉਹਨਾਂ ਤੇ ਕਮਰਸ਼ੀਅਲ ਵਾਲਾ ਜਿਹੜਾ ਪਰਚਾ ਪਿਆ, ਉਹਨਾਂ ਨੂੰ ਮਤਲਬ ਘੱਟੋ ਘੱਟ ਵੀ ਉਹ ਸਾਰੀ ਬਾਕੀ ਦੀ ਜ਼ਿੰਦਗੀ ਜੇਲ੍ਹ 'ਚ ਗੁਜ਼ਾਰਨਗੇ।
ਇਹਨਾਂ ਦੇ ਪਿੱਛੇ ਵੀ ਕੋਈ ਹੈ?
ਕਿੰਨੇ ਜਾਣੇ ਸੀ ਇਹਨਾਂ?
ਹਾਂਜੀ, ਉਹ ਸਾਰਾ ਦੇਖੋ, ਇਹ ਪੁਲਿਸ ਦਾ ਕੰਮ ਹੈ, it's a matter of investigation.
ਇਹਨਾਂ ਦੇ ਪਿੱਛੇ ਵੀ ਕੋਈ ਹੈ?
ਇਸ ਸਟੇਜ ਤੇ ਮੈਂ ਉਹਦੇ ਬਾਰੇ ਜ਼ਿਆਦਾ ਗੱਲ ਨਹੀਂ ਕਰੂੰਗਾ ਕਿਉਂਕਿ ਸਾਡੀ it's a ongoing investigation.
But sir, ਵੱਡੀ ਗੱਲ ਹੈ ਕਿ ਸਰਕਾਰੀ ਹਸਪਤਾਲ ਦੇ ਸਟਾਕ ਰੂਮ ਤੋਂ ਇੰਨੀ ਵੱਡੀ ਤਾਦਾਦ ਦੇ ਵਿੱਚ ਗੋਲੀਆਂ ਚੋਰੀ ਹੋਣੀਆਂ, ਸਟਾਕ ਰੂਮ ਦੇ ਵਿੱਚ ਕੋਈ ਸੀਸੀਟੀਵੀ ਕੋਈ ਨਹੀਂ, ਕੋਈ ਸਿਕਿਉਰਿਟੀ ਨਹੀਂ।
ਨਹੀਂ ਸੀਗਾ, ਸਾਰਾ ਕੁਝ ਸੀਗਾ। ਇਹ ਉਹਦੇ ਵਿੱਚ ਇਨਸਾਈਡਰ ਵੀ ਇਨਵੋਲਵਡ ਹੈ, ਉਹਨਾਂ ਤੇ ਵੀ ਐਕਸ਼ਨ ਹੋਏਗਾ ਜੀ, ਉਹਨਾਂ ਤੇ ਵੀ ਐਕਸ਼ਨ ਹੋਏਗਾ ਜਿਹੜੇ ਸਾਡੇ ਸਟਾਫ ਦੇ ਬੰਦੇ ਆ। ਆਫਟਰ ਆਲ ਕਿਸੇ ਨੇ ਕੁੰਡੀ ਖੁੱਲੀ ਛੱਡੀ ਆ ਜੀ, ਕਿਉਂਕਿ ਤੋੜ ਕੇ ਅੰਦਰ ਨਹੀਂ ਗਏ, ਉਹ ਕੁੰਡੀ ਖੁੱਲੀ ਛੱਡੀ ਆ। ਸੋ there is, ਮਤਲਬ ਇਹ ਔਨਗੋਇੰਗ ਇਨਵੈਸਟੀਗੇਸ਼ਨ ਹੈ। ਔਰ ਮੈਂ ਆਪਣੇ ਜਿਹੜੇ ਸਾਡੇ ਕਰਮਚਾਰੀ ਵੀ ਹੈ, ਮੈਂ ਉਹਨਾਂ ਨੂੰ ਵੀ ਵਾਰਨਿੰਗ ਕਰਦਾ ਵੀ ਜੇ ਤੁਹਾਡੀ ਮਿਲੀ ਭੁਗਤ ਜਿੱਥੇ ਪਾਈ ਗਈ ਕਿ ਉਹਨਾਂ ਨੂੰ ਵੀ ਸਜ਼ਾ ਆਏਗਾ, ਸਜ਼ਾ ਉਹਨਾਂ ਨੂੰ ਵੀ ਹੋਏਗੀ, ਉਹ ਵੀ ਜੇਲ੍ਹ ਜਾਣਗੇ, ਉਹ ਵੀ ਉਹ ਵੀ ਕੋ ਕਨਸਪੀਰੇਟਰ ਹੋ ਗਏ।
ਸਰ ਸਿ- ਸਰ ਸਿਵਲ
ਜਿਹੜੇ ਇਹਨਾਂ ਦੇ ਪਿੱਛੇ ਉੱਪਰ ਕੋਈ ਹੈਗੇ ਆ, ਉਹ ਵੀ ਉਹ ਵੀ ਆਉਣਗੇ, ਜਿਹਨਾਂ ਦੇ ਜਿਹੜੇ ਇਹਨਾਂ ਦੇ ਜਿਹੜੇ ਇਹਨਾਂ ਦੇ ਉਸਤਾਦ ਹੈ ਨਾ ਜੀ, ਉਸਤਾਦਾਂ ਤੱਕ ਵੀ ਪਹੁੰਚਣਗੇ।
ਸਰ, ਸਿਵਲ ਹਸਪਤਾਲ ਦੇ ਵਿੱਚ ਸਿਕਿਉਰਿਟੀ ਨੂੰ ਲੈ ਕੇ ਇਸ਼ੂ ਹੀ ਰਹਿੰਦਾ ਜੀ। ਕਈ ਵਾਰ ਅਹ, ਅਹ, ਕਿਹਾ ਗਿਆ ਵੀ ਉੱਥੇ ਚੌਂਕੀ ਬਣਾਈ ਜਾਊਗੀ, ਲੇਕਿਨ ਹਰ ਵਾਰ ਉਹ ਦਾਅਵਾ ਹੀ ਰਹਿ ਜਾਂਦਾ, ਚੌਂਕੀ ਕਦੇ ਨਹੀਂ ਬਣੀ।
ਦੇਖੋ, ਨਹੀਂ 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 ਚੌਕੀ ਦਾ ਨਹੀਂ ਪਿਆ ਸੀ। ਉਹਦੇ ਚ ਅਸੀਂ ਇਸ ਤਰ੍ਹਾਂ ਕੀਤਾ ਹੈਗਾ, ਆਲਰੇਡੀ ਇਹ ਹੋ ਗਿਆ ਸਾਰਾ, ਮੇਰੇ ਸਾਈਨ ਹੋ ਗਿਆ, ਸਾਰਾ ਕੁਝ ਕਲੀਅਰ ਹੋ ਗਿਆ, ਮੁੱਖ ਮੰਤਰੀ ਸਾਹਿਬ ਨੇ ਕਲੀਅਰੈਂਸ ਦੇ ਦਿੱਤੀ ਹੈ, ਕੈਬਨਿਟ ਹੈ। ਅਸੀਂ ਜਿਹੜੇ ਹੈਗੇ ਆ ਤੁਹਾਡੇ ਪੈਸਕੋ ਦੇ ਥਰੂ ਸਿਕਿਉਰਿਟੀ ਗਾਰਡਸ ਦੇ ਰਹੇ ਹਾਂ। We are starting with district hospital ਤੇ ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਇਹ ਸਿਕਿਉਰਿਟੀ ਗਾਰਡਸ ਜਿਹੜੇ ਤੁਹਾਡੇ ਪੰਦਰਾਂ ਵੀਹ ਤੇ ਜੁਆਇਨ ਕਰ ਦੇਣਗੇ। ਦੇਖੋ, ਸਰਕਾਰ ਜਿਹੜੀ ਹੈਗੀ ਹੈ ਕਮਿਟਡ ਹੈ ਜੀ, ਚੌਦਾਂ ਸੌ ਡਾਕਟਰ ਭਰਤੀ ਕੀਤੇ ਆ, ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਆ ਅਸੀਂ। ਇਹ ਜਦੋਂ ਮੈਨੂੰ ਯਾਦ ਹੈ ਕਿ ਜਦੋਂ ਮੈਂ ਵੀ ਜੁਆਇਨ ਕੀਤਾ ਸੀਗਾ, ਮੈਂ ਗੱਲ ਕਰਦਾ ਪਚਾਸੀ ਚੁਰਾਸੀ ਦੇ ਵਿੱਚ ਸਾਡੀ ਪੋ ਹੋਈ ਸੀ, ਉਦੋਂ ਉਦੋਂ ਵੀ ਨੌ ਸੌ ਡਾਕਟਰ ਨੇ ਜੁਆਇਨ ਕੀਤਾ ਸੀ। ਮੇਰੇ ਹਿਸਾਬ ਨਾਲ this is one of the biggest recruitment of doctors. ਇੱਕ ਹਜ਼ਾਰ ਨਰਸਾਂ ਆ ਰਹੀਆਂ ਹੁਣ ਜੀ। ਦਵਾਈਆਂ ਤੁਹਾਡੇ ਸਾਢੇ ਤਿੰਨ ਸੌ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਡਿਸਟ੍ਰਿਕਟ ਹਸਪਤਾਲਾਂ ਦੇ ਵਿੱਚ ਦਵਾਈਆਂ ਫ੍ਰੀ ਮਿਲਦੀਆਂ। ਤੁਹਾਡੀ ਮੁਹੱਲਾ ਕਲੀਨਿਕ ਦੇ ਵਿੱਚ ਇੱਕ ਸੌ ਸੱਤ ਦਵਾਈਆਂ ਮਿਲਦੀਆਂ। ਸਵਾ ਚਾਰ ਕਰੋੜ ਵਾਰੀ ਲੋਕਾਂ ਨੇ ਦਵਾਈ ਲਈ ਹੈ ਉੱਥੋਂ, ਡੇਢ ਕਰੋੜ, ਹਰ ਦੂਜਾ ਪੰਜਾਬੀ ਮੁਹੱਲਾ ਕਲੀਨਿਕ ਤੋਂ ਦਵਾਈ ਲੈ ਚੁੱਕਾ।
ਡਾਕਟਰ, ਜਿਸ ਤਰੀਕੇ ਨਾਲ ਆਪਾਂ ਕਹਿ ਰਹੇ ਹਾਂ ਕਿ ਡਾਕਟਰ ਦੀ ਭਰਤੀ ਕੀਤੀ ਜਾ ਰਹੀ ਹੈ, ਮੈਡੀਸਨ ਟੌਪ ਤੇ ਜਾ ਰਹੀ ਹੈ, ਇੱਕ ਸੋਸ਼ਲ ਮੀਡੀਆ ਦੇ ਉੱਤੇ ਅਹ, ਗੱਲ ਚੱਲਦੀ ਹੈ ਕਿ Moga ਦੇ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਹਸਪਤਾਲ
ਪੰਜਾਬ ਦੇ ਪੰਜ ਹਸਪਤਾਲ ਪੰਜਾਬ ਦੇ ਪੰਜ ਹਸਪਤਾਲ ਪ੍ਰਾਈਵੇਟ ਕੀਤੇ ਜਾ ਰਹੇ ਆ, ਉਹਦਾ ਕਾਰਨ ਕੀ ਹੈ ਜੀ?
ਪੰਜਾਬ ਦੇ ਪੰਜ ਹਸਪਤਾਲਾਂ ਨੂੰ ਜਿਹੜਾ ਪ੍ਰਾਈਵੇਟ ਕਰਨ ਦਾ ਪ੍ਰਪੋਜ਼ਲ ਜਿਹੜਾ ਸਰਕਾਰ ਲੈ ਕੇ ਆ ਰਹੀ ਹੈ।
ਜਦਕਿ ਮੋਗੇ ਦਾ ਹਸਪਤਾਲ ਸਭ ਤੋਂ ਟੌਪ ਤੇ ਹੈ।
ਅਹ ਮੇਰਾ ਆਰਾਮ ਨਾਲ ਸੁਣ ਲਓ। ਦੇਖੋ, ਜਿਹੜੀ ਗਵਰਨਮੈਂਟ ਹੈ ਨਾ ਜੀ, ਉਹ ਕੋਈ ਸਰਵਿਸਿਜ਼ ਰਨ ਕਰਦੀ ਹੈ। ਇਹ ਅਹ, ਬੜੀ ਗਲਤ ਖਬਰ ਚੱਲ ਰਹੀ ਹੈ ਇਹ ਔਰ ਬਿਨਾਂ ਕਿਸੇ ਅਹ, ਮਤਲਬ ਬੇਸਿਸ ਤੇ ਚੱਲਦੀ ਹੈ, ਅਫਵਾਹਾਂ ਫੈਲਾਈਆਂ ਜਾ ਰਹੀਆਂ। ਇੱਕ ਅਫਵਾਹ ਹੋਰ ਫੈਲਾਈ ਸੀ ਜੀ, ਜਿਹੜਾ ਕਿ ਅਹ, ਅਹ, ਉਹਦੇ ਜਿਹੜਾ ਤੁਹਾਡੇ ਸੀਗਾ ਨਾ ਜੀ ਆਪਣੇ ਮੋਹਾਲੀ ਦਾ ਮੈਡੀਕਲ ਕਾਲਜ ਆ, ਵੀ ਇੱਥੇ ਇੱਕ ਹੋਰ ਮੈਡੀਕਲ ਕਾਲਜ ਕਿਸੇ ਪ੍ਰਾਈਵੇਟ ਤੋਂ ਬਣਾ ਰਿਹਾ, ਇਹ ਇੱਥੇ ਹੀ ਰਹੇਗਾ। ਉਹ ਬੱਚੇ ਵਿਚਾਰੇ ਘਬਰਾ ਜਾਂਦੇ ਆ, ਪਰ ਉਹਨਾਂ ਕੋਈ ਬੇਸਿਸ ਨਹੀਂ ਹੈ, ਕੋਈ ਗੱਲ ਨਹੀਂ ਹੈ। ਕਿਤੇ ਮੀਟਿੰਗ ਹੋ ਰਹੀ ਹੈ, ਜੇ ਕਿਸੇ ਬੰਦੇ ਨੇ ਕੋਈ ਵਿੱਚੋਂ ਬੈਠੇ ਬੈਠੇ ਗੱਲ ਕਰਤੀ ਨਾ, ਉਹਦੀ ਖਬਰ ਬਣਾ ਦਿੰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਉਹਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਕਿ ਅਸੀਂ ਅਹ, ਕੁਝ ਇੱਕ ਸਰਵਿਸ ਸਰਵਿਸ ਜਿਹੜੀਆਂ ਹੁੰਦੀਆਂ ਸਰਕਾਰ ਆਊਟਸੋਰਸ ਕਰਦੀ ਹੈ ਜੀ। ਜਿਵੇਂ ਅਸੀਂ ਸੀਟੀ ਸਕੈਨ ਹੈ, ਐਮ ਆਰ ਆਈ ਹੈ, ਉਹਦੇ ਵਿੱਚ ਮਤਲਬ ਇੱਕ ਬੜਾ ਅੱਛਾ ਮਾਡਲ ਹੈ ਜਿਹੜਾ ਪੰਜਾਬ ਦਾ ਜਿਹੜਾ ਪਰਸਨਲ ਬਣਿਆ ਦਾ, ਉਹ ਛੇ ਸੌ ਰੁਪਏ ਦੇ ਵਿੱਚ ਛੇ ਸਾਢੇ ਛੇ ਸੱਤ ਸੌ ਰੁਪਏ ਸੀਟੀ ਸਕੈਨ ਹੋ ਰਿਹਾ। ਇਸੇ ਤਰ੍ਹਾਂ ਐਮ ਆਰ ਆਈ ਹੈ, ਉਹਦੇ ਸਾਨੂੰ ਜਿਹੜੇ ਡਾਕਟਰ ਹੈ ਨਾ, ਜਿਹਨੂੰ ਰੇਡੀਓਲੋਜਿਸਟ ਕਹਿੰਦੇ ਆ, ਉਹ ਮਿਲਦੇ ਨਹੀਂ ਹੈ, ਉਹਨਾਂ ਨੂੰ ਰੱਖਣਾ ਪਏਗਾ, ਉਹ ਆਪ ਰੱਖਦੇ ਆ। ਉਹ ਪ੍ਰਾਈਵੇਟ ਵਾਲੇ ਉਹਨਾਂ ਕੋਲੇ ਮਤਲਬ ਫਰਕ ਕੀ ਹੈ ਜੀ? ਮੇਰੇ ਕੋਲੇ ਰੇਡੀਓਲੋਜਿਸਟ ਵੀ ਹੈ ਜੀ, ਮੇਰੇ ਕੋਲੇ ਪੈਥੋਲੋਜਿਸਟ ਵੀ ਆ, ਮੇਰੇ ਕੋਲੇ ਗਾਇਨੋਕੋਲੋਜਿਸਟ ਵੀ ਆ, ਅਨਸਥੈਟਿਸਟ ਵੀ ਆ। ਹੁਣ ਜਿਹੜਾ ਰੇਡੀਓਲੋਜਿਸਟ ਹੈ, ਉਹਨੂੰ ਤਾਂ ਜਿਹੜਾ ਪ੍ਰਾਈਵੇਟ ਵਾਲਾ ਉਹਨੂੰ ਤਨਖਾਹ ਦੇਊਗਾ ਸਾਢੇ ਤਿੰਨ ਲੱਖ, ਉਹ ਪੈਥੋਲੋਜਿਸਟ ਨੂੰ ਤਨਖਾਹ ਦੇਊਗਾ ਡੇਢ ਲੱਖ, ਉਹ ਦੇ ਸਕਦਾ, ਮੈਂ ਨਹੀਂ ਕਰ ਸਕਦਾ। ਮੈਂ ਤਾਂ ਸਾਰਿਆਂ ਨੂੰ ਬਰਾਬਰ ਤੇ ਹੁੰਦਾ ਨਾ। ਤੋ ਅਸੀਂ ਉਹ ਸਰਵਿਸ ਆਊਟਸੋਰਸ ਕਰਕੇ ਵਧੀਆ ਚੱਲਦੀ ਹੈ ਜੀ ਇਹ। ਅਹ, ਇਸੇ ਤਰ੍ਹਾਂ ਮੁਹੱਲਾ ਕਲੀਨਿਕ ਦੇ ਵਿੱਚ ਹੁਣ ਮੈਂ ਕਿੰਨੀਆਂ ਲੈਬੋਰਟਰੀਆਂ ਬਣਾਊਂਗਾ, ਕਿੰਨੇ ਬੰਦੇ ਰੱਖੂੰਗਾ, ਫਿਰ ਮੈਂ ਉਹਨਾਂ ਨੂੰ ਉਹਨਾਂ ਨੂੰ ਆਟੋ ਐਨਾਲਾਈਜ਼ਰ ਲੈ ਕੇ ਦਊਂਗਾ, ਅੱਧੇ ਖਰਾਬ ਰਹਿਣਗੇ ਉਹ, ਮਤਲਬ ਉਹਨਾਂ ਦੀ ਜਾਂ ਖਰਾਬ ਕਰ ਦਿੰਦੇ ਆ ਉਹ, ਵੀ ਟੈਸਟ ਬਾਹਰੋਂ ਕਰਾ ਲਓ, ਕੋਈ ਦੂਜੀ ਆਪਸ਼ਨ ਹੈ, ਅਗਲਾ ਬਾਹਰੋਂ ਕਰਾਊਗਾ, ਤੁਹਾਨੂੰ ਸ਼ੇਅਰ ਮਿਲੇਗਾ। ਸੋ ਅਸੀਂ ਕੁਛ ਕੁ ਸਰਵਿਸਿਜ਼ ਆਊਟਸੋਰਸ ਕਰਦੇ ਹਾਂ। ਤੁਹਾਡੇ ਵੀ ਅਹ, ਮੇਰੇ ਖਿਆਲ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੇ ਵੀ ਅਸੀਂ ਜਿਹੜਾ ਹੈਗਾ, ਜਿਵੇਂ ਤੁਹਾਡੇ ਇੱਥੇ ਨਿੱਕੂ ਕਹਿੰਦੇ ਆ ਉਹਨੂੰ, ਜਿਹੜਾ ਬੱਚਾ ਸਤਵਾਹਾਂ ਪੈਦਾ ਹੁੰਦਾ, ਜਿਹੜਾ ਅਠਾਰਾਂ ਸੌ ਦੋ ਕਿਲੋ ਤੋਂ ਘੱਟ ਦਾ ਬੱਚਾ ਹੈ, ਉਹ ਉਹ ਸਰਵਾਈਵ ਕਰ ਜੇ, ਉਹਦਾ ਇਲਾਜ ਇੱਥੇ ਕਰੇਗਾ। ਅਸੀਂ ਉਹ ਕਿਸੇ ਨਾਲ ਅਹ, ਮਤਲਬ ਜਿਵੇਂ ਅਸੀਂ ਹਾਰਟ ਅਟੈਕ ਦੇ ਪੇਸ਼ੈਂਟਸ ਹੈ, ਅਸੀਂ ਪ੍ਰਾਈਵੇਟ ਹਸਪਤਾਲਾਂ ਦੇ ਨਾਲ ਕੋਲੈਬੋਰੇਟ ਕਰਕੇ ਜਿਹੜੇ ਸਰਕਾਰੀ ਹਸਪਤਾਲਾਂ 'ਚ ਇਲਾਜ ਫ੍ਰੀ ਹੋਊਗਾ ਜੀ, ਠੀਕ ਹੈ। ਜੇ ਉਹਨੇ ਕਿਤੇ ਪ੍ਰਾਈਵੇਟ 'ਚ ਵੀ ਬਾਅਦ 'ਚ ਇਲਾਜ ਕਰਾਉਣਾ, ਉਹ ਵੀ ਫ੍ਰੀ ਹੋਊਗਾ, ਉਹ ਸਰਕਾਰ ਪੈਸੇ ਦੇਊਗੀ। ਅਸੀਂ ਦਸ ਲੱਖ ਦਾ ਬੀਮਾ ਲੈ ਕੇ ਆ ਰਹੇ ਹਾਂ, ਕੋਈ ਮਾੜੀ ਗੱਲ ਹੈ ਜੀ? ਸੋ
ਸਰ ਸਰ ਆਊਟਸੋਰਸ ਦਾ ਇਲਾਜ ਆ, ਜਿਹੜਾ ਟੈਸਟ ਵਗੈਰਾ ਲੋਕਾਂ ਦੇ ਹਸਪਤਾਲ 'ਚ, ਉਹ ਬਹੁਤ ਮਹਿੰਗੇ ਹੋ ਜਾਣਗੇ, ਉਹ ਆਮ ਲੋਕ ਕਿੱਥੋਂ ਅਫੋਰਡ ਕਰਨਗੇ?
ਵੀ ਤੁਸੀਂ ਮੇਰੀ ਗੱਲ ਹੀ ਨਹੀਂ ਸਮਝੇ ਜੀ। ਮੈਂ ਕਹਿ ਰਿਹਾ ਵੀ ਮਰੀਜ਼ਾਂ ਵਾਸਤੇ ਫ੍ਰੀ ਰਹੂਗਾ ਸਾਰਾ ਕੁਝ। ਸਾਰੇ ਜਿੰਨੇ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਹੋਏਗੀ, they will be managed and funded by the government. ਉਹਨਾਂ ਸਾਰਿਆਂ ਦਾ ਖਰਚਾ ਸਰਕਾਰੀ ਸਰਕਾਰ ਕਰੇਗੀ।
ਡਾਕਟਰ ਸਾਹਿਬ,
ਸਰ, ਜਿਹੜੇ ਉਹ ਟੈਸਟ ਬਿਲਕੁਲ ਫ੍ਰੀ ਹੋਣਗੇ?
ਜਿਹੜੇ ਟੈਸਟ ਦੇਖੋ, ਜਿਹੜੇ ਮੈਂ ਤੁਹਾਨੂੰ ਦੱਸਿਆ, ਮੇਰੀ ਗੱਲ ਤਾਂ ਸੁਣ ਲਓ ਜੀ, ਮੇਰੀ ਗੱਲ ਸੁਣ ਲਓ।
ਮਹਿੰਗੇ ਟੈਸਟ।
ਜਿਹੜੇ ਸਾਰੇ ਰੂਟੀਨ ਟੈਸਟ ਹੈ, ਉਹ ਮੁਹੱਲਾ ਕਲੀਨਿਕ ਦੇ ਵਿੱਚ ਤੁਹਾਡੇ, ਹੁਣ ਮੈਨੂੰ ਪਤਾ ਨਹੀਂ ਤੁਸੀਂ ਮਹਿੰਗਾ ਕਿਹਨੂੰ ਕਹਿੰਦੇ ਹੋ, ਜਿਹੜੇ ਐਚ I we, AIDS ਦੇ, ਹੈਪੇਟਾਈਟਸ ਦੇ, ਕਾਲੇ ਪੀਲੀਏ ਦੇ, ਡੈਂਗੀ ਦੇ ਔਰ ਇਹ ਸਭ ਬਾਕੀ ਰੂਟੀਨ ਟੈਸਟ ਸਾਰੇ ਫ੍ਰੀ ਹੋ ਰਹੇ ਆ ਮੁਹੱਲਾ ਕਲੀਨਿਕ 'ਚ ਵੀ, ਸਰਕਾਰੀ ਹਸਪਤਾਲ 'ਚ ਵੀ ਫ੍ਰੀ ਹੋ ਰਹੇ ਆ ਉਹ। ਜਿਵੇਂ ਮੈਂ ਤੁਹਾਨੂੰ C T M R I ਦੀ ਗੱਲ ਕੀਤੀ, ਅਸੀਂ ਸਰਵਿਸ ਆਊਟਸੋਰਸ ਕੀਤੀ ਆ। ਇੱਕ ਸਰਟਨ ਪੀਰੀਅਡ ਤੋਂ ਬਾਅਦ ਉੱਥੇ ਜਿਹੜੇ ਬੰਦੇ ਆ, ਕੁਝ ਟੈਸਟ ਦੇ ਰਾਤ ਬਰਾਤੇ ਹੁੰਦੇ ਆ। ਸਾਡੇ ਜਿਹੜੇ ਸੈਂਟਰ ਆ ਸਾਡੇ, ਜਿਵੇਂ ਹੁਣ ਸਾਰੇ ਹਸਪਤਾਲਾਂ ਦੇ ਵਿੱਚ ਸਾਨੂੰ ਸਰਵਿਸ ਕਰਨੀ ਚਲਾਉਣੀ ਸੌਖੀ ਨਹੀਂ ਹੈ ਜੀ। ਹੁਣ ਅਹ, ਜਿਹੜੇ ਡਾਕਟਰ ਵੀ ਹੈਗੇ ਆ ਜੀ, ਹੁਣ ਅਹ, ਪਟਿਆਲੇ ਦੇ ਵਿੱਚ ਦੋ ਪੋਸਟਾਂ ਜੀ ਉੱਥੇ, ਉੱਥੇ ਛੇ ਪੈਥੋਲੋਜਿਸਟ ਬੈਠੇ ਹੋਏ ਆ ਜੀ, ਠੀਕ ਹੈ ਜੀ। ਸਮਾਣੇ 'ਚ ਇੱਕ ਹੈ, ਉੱਥੇ ਦੋ ਬੈਠੇ ਹੋਏ ਆ। ਹੁਣ ਪਾਤੜਾਂ 'ਚ ਕੋਈ ਨਹੀਂ ਜਾਂਦਾ ਜੀ ਉੱਥੇ, ਮਤਲਬ ਜਿਹਨੂੰ ਮੈਂ ਪੋਸਟ ਕਰਦਾ, ਉਹ ਜਾਂ ਤਾਂ ਰਿਜ਼ਾਈਨ ਕਰ ਦਿੰਦਾ ਜਾਂ ਉਹ ਛੁੱਟੀ ਤੇ ਪ੍ਰੋਸੀਡ ਕਰਦਾ।
ਡਾਕਟਰ ਸਾਹਿਬ, ਅਹ, ਅਗਰ ਗੱਲ ਕੀਤੀ ਜਾਵੇ
So there are technical reasons, please try to understand. ਜਿਹੜੇ ਟੈਸਟ ਹੈਗੇ ਆ, ਉਹ ਅਹ, ਅਹ, ਸਰਕਾਰੀ ਹਸਪਤਾਲਾਂ ਦੇ ਵਿੱਚ ਪੇਸ਼ੈਂਟਸ ਵਾਸਤੇ ਫ੍ਰੀ ਹੋਣਗੇ, ਸਰਕਾਰ ਪੇ ਕਰੇ।
ਅਹ ਸਰ, ਸਿਵਲ ਹਸਪਤਾਲ ਦੇ ਵਿੱਚ ਲੰਬੇ ਸਮੇਂ ਤੋਂ ਲੱਖਾਂ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇੱਕ ਫਾਇਰ ਸੇਫਟੀ ਸਿਸਟਮ ਲੱਗਾ ਹੋਇਆ ਹੈ, ਲੇਕਿਨ ਅੱਜ ਤੱਕ ਮੌਕ ਡਰਿਲ ਨਹੀਂ ਹੋਈ, ਅੱਜ ਤੱਕ ਉਹ ਚਾਲੂ ਨਹੀਂ ਹੋ ਪਾਇਆ।
ਸਰ, ਉਹਦੇ ਵਾਸਤੇ ਤਾਂ ਆਲਰੇਡੀ
ਔਰ ਦੂਜੇ ਪਾਸੇ ਬਿਜਲੀ ਦਾ ਬਿੱਲ ਕਰੋੜ ਦੇ ਕਰੀਬ ਜਿਹੜਾ ਪੈਂਡਿੰਗ।
ਅਹ ਤੁਹਾਡੇ ਹਸਪੀਟਲ ਦੀਆਂ ਦਿੱਕਤਾਂ ਸੀਗੀਆਂ, ਹੁਣ ਸਿਵਲ ਸਰਜਨ ਸਾਹਿਬ ਲੱਗੇ ਹੋਏ ਆ ਜੀ। ਇਹ ਤਿੰਨ ਚਾਰ ਮਹੀਨੇ 'ਚ ਤੁਹਾਨੂੰ ਰਿਜ਼ਲਟਸ ਨਜ਼ਰ ਆਉਣਗੇ। ਤੁਹਾਡੇ ਕੋਲ ਇੱਥੇ ਕੋਈ ਸਟਾਫ ਦੀ ਸ਼ਾਰਟੇਜ ਨਹੀਂ ਹੈ, ਤਿੰਨ ਗਾਇਨੋਕੋਲੋਜਿਸਟ ਵੀ ਹੈ, ਐਨਸਥੈਟਿਸਟ ਵੀ ਹੈ, ਮੈਡੀਕਲ ਸਪੈਸ਼ਲਿਸਟ।
ਸਰ, ਫਾਇਰ ਸੇਫਟੀ ਸਿਸਟਮ ਦੀ ਗੱਲ ਕਰ ਰਹੇ ਹਾਂ, ਕਾਫੀ ਲੰਬੇ ਸਮੇਂ ਤੋਂ।
ਮੈਂ ਫਾਇਰ ਸੇਫਟੀ ਤੇ ਆ ਗਿਆ, ਫਾਇਰ ਸੇਫਟੀ ਤੇ ਆ ਗਿਆ। ਇਹ ਅਸੀਂ ਤਿੰਨ ਚਾਰ ਚੀਜ਼ਾਂ ਦਾ ਕੀਤਾ ਜੀ। ਇੱਕ ਤਾਂ ਤੁਹਾਡੇ ਜਿਹੜਾ ਹੈਗਾ ਫਾਇਰ ਸੇਫਟੀ, ਤੀਜਾ ਹੈਗਾ ਤੁਹਾਡਾ ਜਿਹੜਾ ਬਿਜਲੀ ਦਾ, ਚੌਥਾ ਹੈਗਾ ਆਕਸੀਜਨ ਸਪਲਾਈ ਦਾ। ਇਹ ਸਾਰੇ ਜਿੰਨੇ ਤੁਹਾਡੇ ਡਿਸਟ੍ਰਿਕਟ ਹਸਪੀਟਲ ਹੈ, ਇਹਨਾਂ ਸਾਰਿਆਂ ਦੀ ਜਿਹੜੀ ਵਰਕਿੰਗ ਹੈ ਸਮੂਥ ਕੀਤੀ ਜਾ ਰਹੀ ਹੈ। ਮੈਂ ਅੱਜ ਵੀ ਹੁਣ ਇਹਨਾਂ ਨੇ ਮੈਨੂੰ ਦੱਸਿਆ ਕਿ ਬਿਜਲੀ ਦੀ ਵੀ ਪ੍ਰੋਬਲਮ ਹੈ। ਮੈਂ ਅੱਜ ਹੀ ਜਿਹੜੇ ਸੀ ਐਮ ਡੀ ਉਹਨਾਂ ਨੂੰ ਕਰਕੇ ਉਹਨੂੰ ਇੰਸਟਰਕਸ਼ਨ ਦਿੱਤੀਆਂ ਕਿ ਉਹਨਾਂ ਦਾ ਟਰਾਂਸਫਾਰਮਰ ਵੱਡਾ ਕਰੋ, ਫਲਕਚੁਏਸ਼ਨ ਨਹੀਂ ਹੋਣੀ ਚਾਹੀਦੀ, ਸੈਂਸਿਟਿਵ ਇਕਵਿਪਮੈਂਟ ਹੁੰਦੀ ਹੈ। ਫਾਇਰ ਸੇਫਟੀ ਦਾ ਸਾਰਿਆਂ ਦਾ ਅਸੀਂ ਅਪਡੇਟ ਕਰ ਰਹੇ ਹਾਂ, ਲਿਫਟਾਂ ਸਾਰੇ ਹਸਪਤਾਲਾਂ ਦੀਆਂ ਠੀਕ ਕਰਾ ਰਹੇ ਹਾਂ, ਵਾਸ਼ਰੂਮ ਸਾਰੇ ਹਸਪਤਾਲਾਂ ਦੇ ਠੀਕ ਕਰਾ ਰਹੇ ਹਾਂ। So we are in that process, ਇਹ ਵੀ ਹੋ ਜਾਏਗਾ।
ਬਿੱਲ ਵੀ ਪੈਂਡਿੰਗ ਹੈ ਸਰ ਕਰੋੜ ਦੇ ਕਰੀਬ।
ਬਿੱਲ ਅਸੀਂ ਜਿਹੜਾ ਪਿਛਲਾ ਕਲੀਅਰ ਕਰ ਦਾਂਗੇ, ਬਾਕੀ ਮੈਂ ਸਾਰੀ ਸਾਡੀ ਡਿਟੇਲ 'ਚ ਗੱਲ ਹੋ ਗਈ ਆ। ਜਿਹੜੇ ਸਾਡੇ ਮੈਜੋਰਿਟੀ ਡਿਸਟ੍ਰਿਕਟ ਹਸਪੀਟਲ ਹੈ, ਉਹਨਾਂ ਨੂੰ ਅਸੀਂ ਦੇਖੋ, ਜਿਹੜੇ ਅਸੀਂ ਜਿਵੇਂ ਗਵਰਨਮੈਂਟ ਨੇ ਹੁਣ ਯੂਨੀਵਰਸਲ ਕਰਨ ਜਾ ਰਹੀ ਹੈ, ਇਹਨਾਂ ਕੋਲ ਸਾਰੇ ਪੇਸ਼ੈਂਟਸ ਜਿਹੜੇ ਆਉਣਗੇ, they can claim the money. So ਇਹ ਘੱਟੋ ਘੱਟ ਵੀ ਚਾਲੀ ਤੋਂ ਪੰਜਾਹ ਲੱਖ ਰੁਪਇਆ ਕਲੇਮ ਕਰ ਸਕਦੇ ਆ ਔਰ ਉਹਦੇ ਨਾਲ ਸਾਰੇ ਖਰਚੇ ਨਿਕਲਣਗੇ ਇਹਨਾਂ ਦੇ। ਅਸੀਂ ਇਹਦੀ ਪ੍ਰੋਫੈਸ਼ਨਲ ਮੈਨੇਜਮੈਂਟ ਕਰ ਰਹੇ ਹਾਂ, ਅਸੀਂ ਹਸਪੀਟਲ ਮੈਨੇਜਰ ਰੱਖ ਰਹੇ ਹਾਂ।
ਅੱਛਾ ਸਰ,
ਸਰ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਇੱਕ ਮਿੰਟ ਜੀ, ਇੱਕ ਮਿੰਟ, ਇਹਦੀ ਗੱਲ ਦਾ ਅਸੀਂ ਹਸਪੀਟਲ ਮੈਨੇਜਰਸ ਰੱਖ ਰਹੇ ਹਾਂ, ਡਿਸਟ੍ਰਿਕਟ ਜ਼ਿਲ੍ਹਾ ਹਸਪਤਾਲ ਸ਼ੁਰੂ ਕਰਤਾ ਸੀ, ਸਿਕਿਉਰਿਟੀ ਗਾਰਡ ਰੱਖ ਰਹੇ ਹਾਂ, ਇੱਕ ਹਸਪੀਟਲ ਮੈਨੇਜਰ ਹੋਏਗਾ। ਜੇ ਅਹ, ਜਿਵੇਂ ਤੁਸੀਂ ਕਿਹਾ ਮਤਲਬ ਫਾਇਰ ਸੇਫਟੀ ਦੀ ਦਿੱਕਤ ਹੈ ਜੀ, ਆਕਸੀਜਨ ਦੀ ਦਿੱਕਤ ਆ ਗਈ, ਉਹ ਜਿਹੜਾ ਹਸਪੀਟਲ ਮੈਨੇਜਰ ਹੈ, he will be responsible. Doctor ਆਪਣਾ ਕੰਮ ਕਰੇ।
ਅੱਛਾ, ਇੱਕ ਸਰ ਸੈਂਪਲਿੰਗ ਕੀਤੀ ਜਾਂਦੀ ਹੈ ਦੀਵਾਲੀ ਦੇ ਨੇੜੇ ਤੇੜੇ।
ਸਰ, ਗਵਰਨਮੈਂਟ ਨੇ ਸਬ ਡਿਵੀਜ਼ਨਾਂ ਬਣਾ ਦਿੱਤੀਆਂ ਜੀ।
ਜਦੋਂ ਵੀ ਦੀਵਾਲੀ ਆਉਂਦੀ ਹੈ, ਉਦੋਂ ਨੇੜੇ ਤੇੜੇ ਸੈਂਪਲਿੰਗ ਕੀਤੀ ਜਾਂਦੀ ਹੈ, ਲੇਕਿਨ ਰਿਜ਼ਲਟ ਦੀਵਾਲੀ ਤੋਂ ਬਹੁਤ ਦੇਰ ਬਾਅਦ ਆਉਂਦਾ ਹੈ। ਇਨ ਬਿਟਵੀਨ ਜਿਹੜਾ ਉਹ ਸਾਰਾ ਸਮਾਨ ਹੈ ਕੰਜ਼ਿਊਮ ਹੋ ਜਾਂਦਾ ਹੈ। ਉਹਦੇ ਵਾਸਤੇ ਕੀ ਕਰ ਰਹੇ ਜੀ?
ਹਾਂ, ਇਹ ਅ, ਅ, ਤੁਹਾਡੀ ਗੱਲ ਅ, ਪੂਰੀ ਸਹੀ ਨਹੀਂ ਹੈਗੀ। ਇਹ ਸਾਡਾ ਜਿਹੜਾ ਸਿਸਟਮ ਹੈ ਉਹ ਪਰਮਾਨੈਂਟ ਹੈ, ਫੂਡ ਐਂਡ ਸੇਫਟੀ ਡਿਪਾਰਟਮੈਂਟ। ਉਹਦੇ 'ਚ ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ, ਲੋਕਾਂ ਨੂੰ ਸਮਝਾਉਂਦੇ ਵੀ ਆ ਔਰ ਤੁਹਾਡੇ ਵਾਸਤੇ ਜ਼ਰੂਰੀ ਆ ਜੀ, ਇੱਕ ਜ਼ਿਲ੍ਹਾ ਲੈਵਲ ਤੇ ਤੁਹਾਡੇ ਸਾਡੀ ਫੂਡ ਸੇਫਟੀ ਔਨ ਵੀਲਸ ਕਹਿੰਦੇ ਆ ਉਹਨੂੰ। ਠੀਕ ਹੈ ਜੀ, ਤੁਹਾਡੇ ਕੋਲ ਹੈਗੀ ਜੀ ਵੈਨ ਉਹ ਫੂਡ ਸੇਫਟੀ?
ਹਾਂਜੀ, ਪਰ ਸਰ ਉਹ ਪੂਰੇ ਸਾਰੇ
ਸਰ, ਚੌਵੀ ਘੰਟੇ ਦਾ ਰਿਜ਼ਲਟ ਆਉਣਾ ਚਾਹੀਦਾ ਨਾ ਜੀ।
ਇੱਕ ਮਿੰਟ ਜੀ, ਮੇਰੀ ਬੇਨਤੀ ਸੁਣ ਲਓ ਨਾ, ਮੇਰੀ ਬੇਨਤੀ ਸੁਣ ਲਓ। ਇੱਥੇ ਤੁਹਾਡਾ ਰੋਲ ਹੈ ਜੀ ਉਹਦੇ 'ਚ। ਉਹ ਸਰਵਿਸ ਨੂੰ ਤੁਸੀਂ ਯੂਜ਼ ਨਹੀਂ ਕਰਦੇ ਜੀ। ਉਹਨੂੰ ਜਿੰਨੇ ਵੀ ਤੁਹਾਡੇ ਜਿੰਨੇ ਵੀ ਤੁਹਾਡੇ ਬਾਜ਼ਾਰ ਹੈ, ਸਾਰਿਆਂ ਵਿੱਚ ਜਾਓ, ਸਾਰੇ ਤੁਸੀਂ ਕਰੋ। ਇਹਦੇ 'ਚ ਨਾ ਮੈਂ ਐਨ ਜੀ ਓਜ਼ ਨੂੰ ਵੀ ਬੇਨਤੀ ਕਰਦਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਇੱਕ ਤੁਹਾਨੂੰ ਦਿੱਤਾ ਵੀ ਜਿਹੜੀਆਂ ਚੀਜ਼ਾਂ ਤੁਹਾਡੀਆਂ ਦੁੱਧ ਹੈ, ਪਨੀਰ ਹੈ, ਖੋਆ ਹੈ, ਮਸਾਲੇ ਹੈ, ਜਿਹੜੀਆਂ ਆਮ ਲੋਕਾਂ ਨੇ ਖਾਣੀ, ਜਿਹੜੀ ਸਿਹਤ ਨਾਲ ਸੰਬੰਧਿਤ ਹੈ, ਇਸ ਤੋਂ ਸਿਵਾਏ ਤੁਸੀਂ ਹੁਣ ਉਹਦੇ ਨਾਲ ਟੈਸਟ ਕਰਾਓ। ਦੋ ਤਰ੍ਹਾਂ ਦੇ ਹੁੰਦੇ ਆ ਜੀ, ਇੱਕ ਤਾਂ ਇਹ ਹੋ ਗਿਆ ਤੁਹਾਡਾ ਜਿਹੜੀ ਸਾਡੀ ਐਜੂਕੇਸ਼ਨ ਹੋ ਗਈ, ਦੂਜਾ ਐਨਫੋਰਸਮੈਂਟ ਹੈ। ਤੁਸੀਂ ਮੈਨੂੰ ਬਹੁਤ ਜਗ੍ਹਾ ਤੋਂ, ਮੈਨੂੰ ਮੀਡੀਆ ਤੋਂ ਐਕਸ਼ਨੇਬਲ ਇਨਫੋਰਮੇਸ਼ਨ ਮਿਲੀ ਹੈ ਕਿ ਫਲਾਨੀ ਜਗ੍ਹਾ ਤੋਂ ਰਾਤ ਨੂੰ ਗੱਡੀ ਆਉਂਦੀ ਆ, ਅਸੀਂ ਦਸ ਕੁਇੰਟਲ ਪਨੀਰ ਫੜ ਲਿਆ ਜੀ। ਕਿੱਥੇ ਬਣਿਆ ਜੀ? ਹਰਿਆਣੇ 'ਚ ਬਣਿਆ। ਕਿੱਥੇ ਬਣਿਆ? ਮੇਰਠ 'ਚ ਬਣਿਆ। ਇਹ ਪਹਿਲੀ ਵਾਰੀ ਹੈ ਕਿ ਅਸੀਂ ਮੈਂ ਜਿਹੜੇ ਤੁਹਾਡੇ ਅਹ, ਹੈਗੇ ਨਾ ਜੀ ਆਪਣੇ ਜੀ ਐਸ ਟੀ ਵਾਲੇ, ਉਹਨਾਂ ਦਾ ਜਿਹੜਾ ਫੀਲਡ ਦਾ ਅਫਸਰ ਹੈ ਜੀ, ਸਾਡੇ ਡੀ ਐਚ ਓ ਤੇ ਪੁਲਿਸ ਦਾ ਡੀ ਐਸ ਪੀ, ਡਿਸਟ੍ਰਿਕਟ ਲੈਵਲ ਤੇ ਦੀਆਂ ਕਮੇਟੀਆਂ ਬਣਾਈਆਂ ਕਿ ਜਦੋਂ ਤੁਸੀਂ ਆਪਣੀ ਰੂਟੀਨ ਚੈਕਿੰਗ ਕਰਦੇ ਹੋ, ਤੁਹਾਨੂੰ ਪਨੀਰ ਮਿਲ ਗਿਆ, ਖੋਆ ਮਿਲ ਗਿਆ, ਫਲਾਣਾ ਮਿਲ ਗਿਆ, ਸਾਡੇ ਬੰਦੇ ਨੂੰ ਆਓ, ਅਸੀਂ ਬੰਦੇ ਨੂੰ ਪਰੇਸ਼ਾਨ ਨਹੀਂ ਕਰਨਾ, ਅਸੀਂ ਸੈਂਪਲ ਲਵਾਂਗੇ ਐਨਫੋਰਸਮੈਂਟ ਦਾ ਤੇ ਜੇ ਉਹ ਫੜਿਆ ਗਿਆ ਉਹਦੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਕਰਾਂਗੇ ਉਹਦੀ। ਤੇ ਇਸ ਤੋਂ ਸਿਵਾਏ ਫॉर your information, ਸਾਡੇ ਕੋਲੇ ਅਹ, ਇੱਕ ਸਾਡੇ ਕੋਲ ਵਟਰਨਰੀ ਯੂਨੀਵਰਸਿਟੀ ਹੈ, ਇੱਕ ਸਾਡੀ ਆਪਣੀ ਲੈਬ ਹੈ, ਇੱਕ ਇੱਕ ਦੋ ਰਿਸੋਰਸਸ ਸਾਡੇ ਕੋਲ ਹੋਰ ਹੈ, ਜਿਵੇਂ ਸੀ ਐਮ ਸੀ, ਡੀ ਐਮ ਸੀ, ਉਹਨਾਂ ਦੀ ਵੀ ਆਪਣੀ ਲੈਬ ਹੁੰਦੀ ਹੈ ਮੈਡੀਕਲ।
ਅਸੀਂ ਜਿਹੜੀ ਤੁ- ਜੋ ਵੀ ਤੁਸੀਂ ਖਾਂਦੇ ਆ, ਚਾਹੇ ਉਹ ਨਿਊਟਰਾਸਿਊਟੀਕਲਸ ਹੈ, ਫੂਡ ਸਪਲੀਮੈਂਟਸ ਹੈ, ਸਬਜ਼ੀਆਂ, ਫਰੂਟ ਹੈ, ਇਹਨਾਂ ਦੇ ਵਿੱਚ ਅਸੀਂ ਜੋ ਪਹਿਲਾਂ ਅੱਜ ਤੱਕ ਕਦੇ ਨਹੀਂ ਹੋਇਆ, ਉਹਦੇ ਵਿੱਚ ਜਿਵੇਂ ਫੂਡ ਸਪਲੀਮੈਂਟ ਹੈ, ਉਹਦੇ ਵਿੱਚ ਕੋਈ ਐਨਾਬੋਲਿਕ ਸਟੀਰੋਇਡ ਤਾਂ ਨਹੀਂ ਹੈ, ਉਹਦੇ ਵਿੱਚ ਕੋਈ ਅਹ, ਜਿਹੜਾ ਹੈਗਾ ਹੈਵੀ ਮੈਟਲਸ ਤਾਂ ਨਹੀਂ ਹੈ, ਕੋਈ ਕੈਮੀਕਲਸ ਤਾਂ ਨਹੀਂ ਹੈ ਉਹਦੇ ਵਿੱਚ ਜ਼ਿਆਦਾ। ਇਹ ਸਾਰਾ ਕੁਝ ਅਸੀਂ ਟੈਸਟਿੰਗ ਕਰ ਰਹੇ ਹਾਂ ਕਿ ਜਿਹੜਾ ਫੂਡ ਹੈ ਪੰਜਾਬ ਦੇ ਲੋਕਾਂ ਨੂੰ ਪਿਓਰ ਮਿਲਣਾ ਚਾਹੀਦਾ। ਗਵਰਨਮੈਂਟ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਾਰੀਆਂ ਸਟੱਡੀਜ਼ ਹੈ, ਸਡਨ ਕਾਰਡੀਅਕ ਡੈਥ ਕਿਉਂ ਹੁੰਦੀ ਹੈ, ਉਹਦੇ ਵਿੱਚ ਅਲਫਾ ਟੌਕਸਿਨਸ ਹੁੰਦੇ ਆ, ਉਹ ਤਾਂ ਨਹੀਂ ਹੈ ਉਹਦੇ ਵਿੱਚ। ਇਹ ਚਾਰੋਂ ਚੀਜ਼ਾਂ ਦੀ ਟੈਸਟ ਕਰ ਰਹੇ ਹਾਂ ਅਸੀਂ। ਸੋ ਅਸੀਂ ਵੀ ਆਰ ਫੋਕਸਿੰਗ ਔਨ, ਤੁਹਾਡਾ ਇਹਦੇ ਚ ਰੋਲ ਹੈ ਕਿ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾ ਦਿਓ ਜਾਂ ਆਪਣੀ ਵੈਨ ਨੂੰ ਮੰਗਾਓ। ਔਰ ਮੈਂ ਦੁਕਾਨਦਾਰਾਂ ਨੂੰ ਕਹਿੰਦਾ ਕਿ ਤੁਸੀਂ ਆਪਣਾ ਲਿਖ ਕੇ ਲਾਓ ਵੀ ਆਹ ਫਲਾਨੀ ਮੇਰੇ ਆਈ ਸੀ ਜੀ, ਮੇਰੇ ਜਿਹੜੀ ਫੂਡ ਸੇਫਟੀ ਵੈਨ ਆਈ ਸੀ, ਉਹਨਾਂ ਨੇ ਚੈੱਕ ਕੀਤਾ, ਮੇਰਾ ਪਨੀਰ ਠੀਕ ਹੈ, ਮੇਰਾ ਦੁੱਧ ਠੀਕ ਹੈ, ਮੇਰਾ ਘਿਓ ਠੀਕ ਹੈ, ਮੇਰਾ ਮਸਾਲਾ ਠੀਕ ਹੈ। ਮਤਲਬ ਤੁਹਾਨੂੰ ਸਰਟੀਫਿਕੇਟ ਤੁਹਾਨੂੰ ਦਿੰਦੇ ਹਾਂ, ਅਲੱਗ ਲਾਓ।
ਸਰ ਸਰ ਫਰੀਦਕੋਟ ਤੋਂ ਡੇਲੀ ਬੱਸ ਦੇ ਵਿੱਚ ਬਲਕ ਦੇ ਵਿੱਚ ਪਨੀਰ ਆਉਂਦਾ ਜੀ।
ਹਾਂਜੀ।
ਔਰ ਫਰੀਦਕੋਟ ਤੋਂ ਡੇਲੀ ਡੇਲੀ ਬੱਸਾਂ ਦੇ ਵਿੱਚ ਬਲਕ ਦੇ ਵਿੱਚ ਪਨੀਰ ਆਉਂਦਾ, ਲੇਕਿਨ ਮੋਗਾ ਹੋ ਡੀਐਚਓ ਨੂੰ ਜਾਂ ਉਹਨਾਂ ਦੀ ਟੀਮ ਨੂੰ ਪਤਾ ਹੋਣ ਦੇ ਬਾਵਜੂਦ ਵੀ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ।
ਦੇਖੋ, ਮੇਰੀ ਗੱਲ ਸੁਣੋ। ਇੱਕ ਮਿੰਟ ਜੀ, ਤੁਸੀਂ ਨਾ ਇਹ ਜਿਹੜੀ ਐਕਸ਼ਨੇਬਲ ਇਨਫੋਰਮੇਸ਼ਨ ਹੈ ਤੁਸੀਂ ਸਿਵਲ ਸਰਜਨ ਨੂੰ ਦੇ ਦਿਓ। ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ, ਇੱਕ ਵਾਰੀ ਕਰਕੇ ਦੇਖ ਲਓ, ਕਰਕੇ ਦੇਖ ਲਓ।
ਸਰ, ਇਹਨਾਂ ਦੇ ਨੌਲੇਜ 'ਚ ਹੀ ਹੈ ਜੀ ਸਾਰਾ ਕੁਝ।
ਹੁਣ ਘਿਓ ਫੜਿਆ ਭਾਈ?
ਸਰ, ਜਿਹੜਾ ਪਨੀਰ ਪਨੀਰ ਦੀ ਗੱਲ ਕਰਦਾ, ਫਰੀਦਕੋਟ ਤੋਂ ਆ ਰਿਹਾ ਪਨੀਰ ਬਲਕ ਦੇ ਵਿੱਚ ਆ ਰਿਹਾ।
ਇਹਨਾਂ ਨੇ ਫੜਿਆ ਜੀ, ਘਿਓ ਫੜਿਆ ਇਹਨਾਂ ਨੇ, ਦੱਸ ਰਹੇ ਆ। ਦੇਖੋ ਮੇਰੀ
ਸਰ, ਜਿਹੜਾ ਘਿਓ ਸਰ ਜਿਹੜਾ ਘਿਓ ਫੜਿਆ ਸਰ ਜਿਹੜਾ ਘਿਓ ਫੜਿਆ ਉਹ ਪੁਲਿਸ ਡਿਪਾਰਟਮੈਂਟ ਨੇ ਫੜਿਆ, ਹਾਲਾਂਕਿ ਸਿਹਤ ਵਿਭਾਗ ਨੂੰ
ਸਿਹਤ ਵਿਭਾਗ
ਸਿਹਤ ਵਿਭਾਗ ਦਾ ਕੋਈ ਰੋਲ ਨਹੀਂ, ਜਾ ਕੇ
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਮੈਂ ਤੁਹਾਨੂੰ ਪਹਿਲਾਂ ਹੁਣੇ ਦੱਸ ਕੇ ਚੁੱਕਿਆ ਕਿ ਹੁਣ ਪੁਲਿਸ ਡਿਪਾਰਟਮੈਂਟ, ਜੀਐਸਟੀ, ਸਿਹਤ ਮਹਿਕਮਾ, ਅਸੀਂ ਮਿਲ ਕੇ ਕੰਮ ਕਰਦੇ ਹਾਂ। ਆਹ ਨਸ਼ਿਆਂ ਦੀਆਂ ਜਿਹੜੀਆਂ ਗੋਲੀਆਂ ਚੋਰੀ ਹੁੰਦੀਆਂ ਸੀ, ਨਸ਼ਾ ਛੁਡਾਉਣ ਵਾਲੀਆਂ, ਇਹਦੇ ਵਿੱਚ ਅਸੀਂ ਮਿਲ ਕੇ ਕੰਮ ਕੀਤਾ। ਡੈਂਗੀ ਦੀ ਗੱਲ ਹੈ ਜੀ, ਉਹਦੇ ਵਿੱਚ ਜਿਹੜਾ ਸਾਡਾ ਸਿਹਤ ਮਹਿਕਮਾ, ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਦੇ ਥੱਲੇ ਕਮੇਟੀਆਂ ਬਣਾਈਆਂ ਜੀ। ਉਹਦੇ ਵਿੱਚ ਉਹਦੇ ਵਿੱਚ ਤੁਹਾਡੀ ਮਿਊਨਿਸਪਲ ਕਾਰਪੋਰੇਸ਼ਨ, ਉਹਦੇ ਵਿੱਚ ਤੁਹਾਡਾ rural development, water supply, sanitation, education, animal animal husbandry, ਛੇ ਮੈਂਬਰਾਂ ਦੀਆਂ ਕਮੇਟੀਆਂ ਜ਼ਿਲ੍ਹਾ ਲੈਵਲ ਤੇ ਵੀ, ਸਬ ਡਿਵੀਜ਼ਨ ਲੈਵਲ ਤੇ ਵੀ। ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਦਾ ਰਿਜ਼ਲਟ ਹੈ ਜੀ ਉਹ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਉਹਨਾਂ ਨੂੰ ਵਾਰਨ ਕਰਦਾ ਕਿ ਅਸੀਂ ਕਿਸੇ ਕਿਸਮ ਦਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਦੇ।
ਸਰ, ਜਿਹੜਾ ਘਿਓ ਫੜਿਆ ਗਿਆ, ਜਿਹੜਾ ਘਿਓ
ਘਿਓ ਫੜਿਆ ਗਿਆ ਸਰ, ਜਿਹੜੀ ਅਹ, ਜਿਹਦੀ ਜਗ੍ਹਾ ਸੀ ਕਿਰਾਏ ਤੇ, ਜਿਹਦੇ ਘਰੇ ਬਣਦਾ ਸੀ ਘਿਓ, ਉਹ ਦੁਕਾਨਦਾਰ ਵੀ ਕਰਿਆਨੇ ਵਾਲਾ ਸੀ। ਉਸ ਕਰਿਆਨੇ ਵਾਲੀ ਦੁਕਾਨ ਤੇ ਜਿੰਨਾ ਵੀ ਘਿਓ ਸੀ, ਉਹਦੀ ਕੋਈ ਕੋਈ ਵੀ ਸੈਂਪਲਿੰਗ ਨਹੀਂ ਹੋਈ।
ਪਲੀਜ਼ ਦੋ ਮਿੰਟ ਮੈਨੂੰ ਦੇ ਦਿਓ।
ਇੱਕ ਸਰ, ਡੀਐਚਓ ਸਾਹਿਬ ਜਿਹੜੇ ਨੇ
ਦੇਖੋ, ਇੱਕ ਮਿੰਟ, ਮੇਰੀ ਗੱਲ ਸੁਣੋ। ਜਿਹੜੀਆਂ ਜਿਹੜੀਆਂ ਤੁਹਾਡੀਆਂ ਇਹ ਵਾਲੀਆਂ ਕੁਐਰੀਜ਼ ਨਾ, ਤੁਸੀਂ you can share them with the deputy commissioner ਨਾਲ ਸ਼ੇਅਰ ਕਰਦੇ ਹੋ, ਐਮਐਲਏ ਸਾਹਿਬ ਨਾਲ ਸ਼ੇਅਰ ਕਰਦੇ ਹੋ, ਮੇਰੇ ਕੋਲੇ ਪਹੁੰਚ ਜਾਏਗੀ ਉਹ। ਮੈਂ ਫਲਾਈਂਗ ਸਕੁਆਡ ਬਣਾਏ ਹੋਏ ਇੱਥੇ, ਜਿੱਥੇ ਕੋਈ ਬੰਦਾ ਕਹਿੰਦਾ ਜੀ ਵੀ ਸਾਨੂੰ ਜਿਹੜਾ ਸਾਡੇ ਲੋਕਲ ਬੰਦੇ ਸਾਡੇ ਵੀ ਸਾਨੂੰ ਉਹਨਾਂ ਤੇ ਵਿਸ਼ਵਾਸ ਨਹੀਂ ਹੈ ਜੀ, ਵਟ ਐਵਰ ਰੀਜ਼ਨ, ਮਤਲਬ ਮੈਂ ਕਹਿੰਦਾ don't worry, ਮਤਲਬ ਮੈਂ ਫਲਾਈਂਗ ਸਕੁਆਡ ਭੇਜ ਕੇ
ਸਰ, ਜਿਹਦੇ ਘਰੇ ਬਣਦਾ ਪਿਆ ਸੀਗਾ, ਉਹਦੀ ਦੁਕਾਨ ਦੇ ਵਿੱਚ ਕਿੰਨਾ ਘਿਓ ਪਿਆ, ਉਹਦਾ ਚੈੱਕ ਹੋਣਾ ਚਾਹੀਦਾ ਸੀ।
ਪੰਦਰਾਂ ਦਿਨ ਹੋ ਗਏ ਜੀ, ਉਹ ਤਾਂ ਹੁਣ ਖਪਾ
ਮੈਂ ਤੁਹਾਨੂੰ ਦੇਖੋ, ਮੇਰੀਆਂ ਸਟੈਂਡਿੰਗ ਇੰਸਟਰਕਸ਼ਨ ਆ, ਮੈਂ ਪਹਿਲਾਂ ਕਿਹਾ ਕਿ ਬੈਕਵਰਡ ਐਂਡ ਫਾਰਵਰਡ। ਜੇ ਪਨੀਰ ਮੇਰਠ ਤੋਂ ਆ ਰਿਹਾ ਸੀਗਾ, ਕਿੱਥੋਂ ਆ ਰਿਹਾ ਸੀ, ਕਿੱਥੇ ਬਣਿਆ ਸੀ,
ਦੁਕਾਨਦਾਰ।
ਉਹੀ ਹੈ ਕਰਦੇ ਕੋਈ ਗੱਲ।
ਇੱਕ ਮਿੰਟ ਜੀ ਬਾਤ ਕਰ, ਇੱਕ ਵੀ ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾਣਾ ਸੀ ਇਹ, ਤੇ ਕਿੰਨੀ ਦੇਰ ਤੋਂ ਸਪਲਾਈ ਕਰ ਰਿਹਾ ਸੀਗਾ। ਅਸੀਂ ਇਸ ਤਰ੍ਹਾਂ ਕੰਮ ਕਰ ਰਹੇ ਹਾਂ। ਸਰ ਜੋ ਤੁਸੀਂ ਮੈਂ ਤੁਸੀਂ ਮੇਰੀ ਗੱਲ ਸੁਣੋ, ਮੀਡੀਆ ਵਾਲੇ ਸਾਨੂੰ ਜੋ ਵੀ ਇਨਫੋਰਮੇਸ਼ਨ ਦਿੰਦੇ ਹੋ, we take it very serious.
ਸਰ
Sir.
Sir, sub division ਪੱਧਰ ਤੇ ਜਿਹੜੇ ਹੈਗੇ ਆ ਹਸਪੀਟਲ ਬਣਨੇ ਚਾਹੀਦੇ, ਸਬ ਡਿਵੀਜ਼ਨ ਸਰਕਾਰ ਨੇ ਬਣਾ ਦਿੱਤੀ। ਮੋਗਾ ਜ਼ਿਲ੍ਹੇ ਦੀਆਂ ਤਿੰਨ ਸਬ ਡਿਵੀਜ਼ਨ ਤੇ ਕੋਈ ਹਸਪੀਟਲ ਨਹੀਂ ਹੈ ਸਬ ਡਿਵੀਜ਼ਨ ਪੱਧਰ ਤੇ। ਈਵਨ ਧਰਮਕੋਟ ਔਰ ਬਾਘਾ ਪੁਰਾਣਾ ਵੀ ਸਰਕਾਰ ਨੇ ਰੋਕ ਦਿੱਤੀ ਹੈਗੀ ਆ, ਉਹਦੇ ਵੱਲੋਂ ਜਿਹੜੇ ਉਹਨਾਂ ਦੀ ਅਪਗ੍ਰੇਡੇਸ਼ਨ ਹੋ ਰਹੀ ਸੀ ਸਿਵਲ ਹਸਪੀਟਲ ਦੀ।
ਨਹੀਂ
ਇੱਕ ਦੂਸਰਾ ਸਰ, ਇੱਕ ਜਿਹੜੇ ਕਾਲਜ ਬਣ ਰਹੇ ਆ ਸੰਗਰੂਰ ਬਣ ਰਹੇ ਆ, ਪ੍ਰਾਈਵੇਟ ਪਾਰਟਨਰਸ਼ਿਪ ਨਾਲ ਬਣ ਰਹੇ ਆ, ਉਹ ਕੀ ਗਵਰਨਮੈਂਟ ਪੈਟਰਨ ਪੈਟਰਨ ਤੇ ਹੋਣਗੇ ਜੀ? ਮਤਲਬ ਜਿਹੜੇ ਸਟੂਡੈਂਟ ਹੋਣਗੇ, ਉਹਨਾਂ ਨੂੰ ਹਰ ਸਪੈਸ਼ਲਿਟੀ ਉਹ ਗਵਰਨਮੈਂਟ ਪੈਟਰਨ ਤੇ ਮਿਲੂਗੀ ਉਹਨਾਂ ਵਿੱਚ?
ਅਹ ਦੇਖੋ, ਇੱਕ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਓ। ਇੱਕ ਹੈਗਾ ਜਿਹੜਾ ਸਰਕਾਰੀ ਹਸਪਤਾਲ ਹੈ, ਸਰਕਾਰ ਨੇ ਬਣਾਇਆ, ਸਰਕਾਰ ਚਲਾ ਰਹੀ ਹੈ, ਉਹ ਹੈਗਾ ਪੂਰਾ ਸਰਕਾਰੀ ਹਸਪਤਾਲ। ਜਿਹੜੇ ਇਹ ਵਾਲੇ ਬਣਨਗੇ, ਇਹਨੂੰ ਅਹ, ਜਿਹੜੀ ਸਾਡੀ ਜੋ ਅਸੀਂ ਕੀਤਾ ਹੈਗਾ, ਉਹਦੇ 'ਚ ਅਸੀਂ ਅਹ, ਦੋ ਤਿੰਨ ਕੰਮ ਨਵੇਂ ਕੀਤੇ ਆ। ਇੱਕ ਤਾਂ ਅਸੀਂ ਇਹ ਕੀਤਾ ਵੀ ਜਿਹੜੇ ਬੰਦੇ ਸਾਡੇ ਨਾਲ, ਜਿਵੇਂ ਸਾਡੇ ਕੋਲੇ ਜੈਜ਼ ਦੀ ਸੰਸਥਾ ਹੈਗੀ ਆ, ਉਹ ਧਾਰਮਿਕ ਤੌਰ ਤੇ ਬਣਾਉਣਗੇ ਉਹ, ਤੇ ਉਹ ਅਹ, ਉਹਨਾਂ ਨੂੰ ਜਗ੍ਹਾ ਅਸੀਂ ਦੇਵਾਂਗੇ, ਹਸਪਤਾਲ ਉਹ ਬਣਾਉਣਗੇ, ਤੇ ਜਿਹੜਾ ਸਾਰਾ ਸਰਕਾਰੀ ਉਹ ਹਸਪਤਾਲ ਹੋਏਗਾ, ਉਹ ਸਰਕਾਰੀ ਰੇਟਾਂ ਦੇ ਉੱਤੇ, ਜਿਹੜਾ ਸਾਡਾ ਯੂਜ਼ ਦੇ ਰੇਟ ਹੋਣਗੇ, ਉਹਦੇ ਤੇ ਚਲਾਉਣਗੇ ਉਹ, ਤੇ ਅਸੀਂ ਉਹਨਾਂ ਨੂੰ ਗਵਰਨਮੈਂਟ ਪੈਕੇਜ ਦੇ ਦਾਂਗੇ, ਫਿਊਚਰ ਲਈ ਫ੍ਰੀ ਹੋ ਜਾਏਗਾ ਪੂਰਾ ਹਸਪਤਾਲ। ਸੁਣ ਲਓ ਮੇਰੀ ਗੱਲ। ਜਿਹੜੇ ਪ੍ਰਾਈਵੇਟ ਵਾਲੇ ਹੈਗੇ ਆ, ਉਹ ਵੀ ਸਾਨੂੰ ਅੱਧੇ ਬੈੱਡ ਜਾਂ ਪੱਚੀ ਪਰਸੈਂਟ ਬੈੱਡ ਦੇਣ ਲਈ ਤਿਆਰ ਹੈ। ਜਿਹੜੀਆਂ ਸੀਟਾਂ ਹੋਣਗੀਆਂ, ਜੇ ਸੌ ਸੀਟਾਂ ਹੋਣਗੀਆਂ, ਸੌ ਸੀਟਾਂ ਹੋਣਗੀਆਂ ਜਿਹੜੀਆਂ ਕਿ ਗਵਰਨਮੈਂਟ ਕਾਲਜ ਦੇ ਰੇਟ ਤੇ ਹੋਣਗੀਆਂ, ਪੰਜਾਹ ਸੀਟਾਂ ਪੰਜਾਹ ਸੀਟਾਂ ਮੈਨੇਜਮੈਂਟ ਜਿਹੜੀ ਉਹਨਾਂ ਦੀ ਕੋਟਾ ਹੁੰਦਾ ਉਹਦੇ ਤੇ ਹੋਣਗੀਆਂ। ਆਫਟਰ ਆਲ ਜਿਹੜਾ ਕੋਈ ਵੈਂਚਰ ਕੈਪੀਟਲਿਸਟ ਹੈ, ਪੰਜਾਬ ਦੇ ਲੋਕ, ਵਿਦੇਸ਼ ਵਾਲਿਆਂ ਨੇ ਦੂਜਾ ਕਾਲਜ ਜਾ ਕੇ ਹਰਿਆਣੇ 'ਚ ਬਣਾਇਆ ਹੋਣਾ। ਜਿਹੜਾ ਵੈਂਚਰ ਕੈਪੀਟਲਿਸਟ ਹੈ, it has to be self sustaining. ਉਹਨੇ he has he is there for profit, ਉਹਨੂੰ ਕੁਛ ਤਾਂ ਪੈਸੇ ਉਹਨੂੰ ਬਚਣਾ ਚਾਹੀਦਾ। ਤੇ ਉਹਨਾਂ ਨੂੰ ਉਹਨਾਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਸੱਤਰ ਪਰਸੈਂਟ ਬੈੱਡ ਰੱਖ ਲਓ, ਪੰਜਾਹ ਪਰਸੈਂਟ ਰੱਖ ਲਓ, ਉਹਨਾਂ ਤੋਂ ਤੁਸੀਂ ਜੋ ਚਾਰਜੇਸ ਕਰਦੇ, ਅਸੀਂ ਕੁਛ ਨਹੀਂ ਕਹਿੰਦੇ। ਸਾਡੇ ਮਰੀਜ਼ਾਂ ਵਾਸਤੇ, ਸਾਡੇ ਵਾਸਤੇ ਸਫੀਸ਼ੀਐਂਟ ਹੈ। ਸਾਨੂੰ ਪੱਚੀ ਪਰਸੈਂਟ ਦੇ ਦੇਣ ਤਾਂ ਵੀ ਬਹੁਤ ਹੈ, ਲੋਕ ਸਾਨੂੰ ਚਾਲੀ ਪਰਸੈਂਟ, ਪੰਜਾਹ ਪਰਸੈਂਟ ਦੇਣ ਨੂੰ ਤਿਆਰ ਹੈ।
ਆਪਣੇ ਮੰਤਰੀ ਸਾਹਿਬ,
ਸਬ ਸਬ ਡਿਵੀਜ਼ਨ ਪੱਧਰ ਤੇ ਮੈਂ ਗੱਲ ਕੀਤੀ ਜੀ, ਮਤਲਬ ਧਰਮਕੋਟ ਔਰ ਬਾਘਾ ਪੁਰਾਣਾ ਜਿਹੜੇ ਸਿਵਲ ਹਸਪੀਟਲ ਬਣ ਰਹੇ ਸੀ, ਇਹਨਾਂ ਨੂੰ ਰੋਕਿਆ ਗਿਆ ਸਰਕਾਰ ਨੇ।
ਸਬ ਡਿਵੀਜ਼ਨ ਪੱਧਰ ਤੇ ਆਉਣ ਵਾਲੇ ਦਿਨ ਸੁਣਨੇ ਨਹੀਂ, ਕੋਈ ਨਹੀਂ ਰੋਕਿਆ ਗਿਆ। ਜਿਵੇਂ ਜਿਵੇਂ ਸਾਡੇ ਕੋਲ ਫੰਡਿੰਗ ਆ ਰਹੀ ਹੈ, ਅਸੀਂ ਕਰ ਰਹੇ ਹਾਂ ਹੌਲੀ ਹੌਲੀ। ਧੂਰੀ ਦਾ ਤਿਆਰ ਹੋ ਗਿਆ ਜੀ, ਤਿੰਨ ਚਾਰ ਹਸਪਤਾਲ ਸਾਡੇ ਤਿਆਰ ਹੋ ਗਏ ਆ, ਦਸ ਬਾਰਾਂ ਸਾਡੇ ਜਿਹੜੇ ਹੈਗੇ ਆ ਐਮਸੀਐਚ ਸੈਂਟਰ ਔਰ ਸਾਡੇ ਸੀਐਸਸੀ ਜਿਹੜੇ ਹੈਗੇ ਆ, they are ready for inauguration.
ਇਹ ਅੰਡਰ ਪ੍ਰੋਸੈਸ ਹੈ ਜੀ ਪੂਰਾ?
ਇਹ ਸਾਰੇ ਇਹ ਬਿਲਕੁਲ ਪ੍ਰੋਸੈਸ ਤੁਹਾਡਾ ਕਾਲਜ ਵੀ, ਤੁਹਾਡਾ ਮੈਡੀਕਲ ਕਾਲਜ ਇੱਥੇ ਹੀ ਬਣਦਾ।
ਇੱਕ ਆਊਟਸੋਰਸ ਆਪਣੇ ਆਊਟਸੋਰਸਿੰਗ ਮੈਂ ਇੰਪਲਾਈ ਬਾਰੇ ਕੀ ਮਤਲਬ ਸਰਕਾਰ ਦੀ? ਹੁਣ ਤਕਰੀਬਨ ਬਾਰਾਂ ਤੇਰਾਂ ਹਜ਼ਾਰ ਦੇ ਕੰਮ ਕਰ ਰਹੇ ਪਿਛਲੇ ਪੰਦਰਾਂ ਸਾਲ ਤੋਂ ਆਊਟਸੋਰਸਿੰਗ ਵਾਲੇ ਹੱਥ ਕਰ ਦਿੰਦਾ। ਹੁਣ ਸੀਐਮ ਸਾਹਿਬ ਦਾ ਬਿਆਨ ਵੀ ਆਇਆ, ਕਹਿੰਦੇ ਮਤਲਬ ਕੰਟਰੈਕਟਰ ਲਿਆ ਕੇ ਨਾ ਫਿਰ ਹੀ ਰੈਗੂਲਰ ਕਰਾਂਗੇ।
ਕਰ ਰਹੇ ਹਾਂ ਜੀ, ਕਰ ਰਹੇ ਹਾਂ। ਦੇਖੋ ਅਸੀਂ ਜਿਹੜੇ ਜਿਹੜੇ ਦੇਖੋ ਇੱਕ ਪ੍ਰੋਸੈਸ ਹੈ ਇਹ।
ਤਕਰੀਬਨ।
ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਕੰਟਰੈਕਟ ਵਾਲਿਆਂ ਨੂੰ ਰੈਗੂਲਰ ਕੀਤਾ, ਠੀਕ ਹੈ ਜੀ। ਪਹਿਲਾਂ ਵਾਲੇ ਤਾਂ ਰੈਗੂਲਰ ਵਾਲਿਆਂ ਨੂੰ ਕੰਟਰੈਕਟ ਤੇ ਲੈ ਕੇ ਆ ਰਹੇ ਸੀ।
ਹਾਂਜੀ।
ਇਹ ਪਹਿਲੀ ਸਰਕਾਰ ਹੈ ਜਿਹੜੀ ਮਤਲਬ ਵੱਧ ਤੋਂ ਵੱਧ ਬੈਨੀਫਿਟਸ ਹੈ, ਜਿਹਨੇ ਅਠਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਪਹਿਲੇ ਤਿੰਨ ਸਾਲ 'ਚ। ਮੈਨੂੰ ਕੋਈ ਸਰਕਾਰ ਦੱਸ ਦੇ ਦਿੱਤੀਆਂ ਹੋਣ। ਦੇਖੋ ਅਸੀਂ, ਮੇਰੀ ਗੱਲ ਸੁਣੋ, ਅਹ ਮੇਰਾ ਅੱਜ ਦਾ ਜਿਹੜਾ ਮੇਨ ਮੁੱਦਾ ਸੀਗਾ, ਉਹ ਆਪਾਂ ਕਵਰ ਕਰ ਲਿਆ। ਸੋ ਜਿਹੜੀ ਸਾਡੀ ਸਰਕਾਰ ਹੈ, ਮਾਨ ਸਰਕਾਰ ਹੈ, ਇਹਨਾਂ ਦੀਆਂ ਜਿਹੜੀਆਂ ਪ੍ਰਾਇੋਰਟੀ ਹੈ, ਉਹ ਹੈ ਸਿਹਤ।
ਸਿੱਖਿਆ, ਰੁਜ਼ਗਾਰ, ਸਿਵਿਕ ਐਮਿਨਿਟੀਜ਼, ਲੋਕਾਂ ਨੂੰ ਜਿਹੜੀਆਂ ਅਹ, ਬਿਹਤਰ ਜਿਹੜਾ ਪ੍ਰਸ਼ਾਸਨ ਦੇਣਾ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣਾ, ਫ੍ਰੀ ਬਿਜਲੀ ਦੇਣਾ, ਲੋਕਾਂ ਨੂੰ ਜਿਹੜੀ ਸਰਵਿਸ ਦੇਣਾ, ਇਹ ਜਿਹੜੀ ਗੁੱਡ ਗਵਰਨੈਂਸ ਦਾ ਮਾਡਲ ਹੈ।
ਸਰ, ਤੁਸੀਂ ਗੱਲ
Sir,
ਇਹ
ਕੀਤੀ,
sir, sir,
ਇੱਕ ਇੱਕ ਲਾਸਟ ਕੁਐਸਚਨ ਹੈ, ਤੁਹਾਡੇ ਕੁਐਸਚਨ ਦਾ ਜਵਾਬ ਹੈ, ਮੈਂ ਪੁੱਛ ਰਿਹਾ।
sir,
ਤੁਸੀਂ ਦੱਸਿਆ ਟੋਟਲ ਵੀਹ ਹਜ਼ਾਰ ਜਿਹੜੇ ਹੈਗਾ ਯੂਥ ਜਿਹੜੇ ਨੌਜਵਾਨ ਛੱਡ ਗਏ ਆ, ਟੋਟਲ ਪੇਸ਼ੈਂਟ ਕਿੰਨੇ ਰਜਿਸਟਰ ਸਾਡੇ ਪੰਜਾਬ ਦੇ ਵਿੱਚ?
ਉਹ ਮੈਂ ਪ- ਪੰਜਾਬ ਵਿਧਾਨ ਸਭਾ ਵਿੱਚ ਦੱਸ ਚੁੱਕਿਆ ਵੀ ਜਿਹੜੇ ਤਕਰੀਬਨ ਤਕਰੀਬਨ ਜਿਹੜੇ ਹੈਗੇ ਆ ਉਹ ਦਸ ਲੱਖ।
ਸਾਰੇ।